ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਤੁਸੀਂ ਜਾਣਦੇ ਹੀ ਆਪਣੇ ਘਰਾਂ ਹੈਗਾ ਸੀਗਾ ਜੀ ਪ੍ਰੋਗਰਾਮ ਲੋਹੜੀ ਦਾ। ਪ੍ਰੋਗਰਾਮ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਸਿਰੇ ਲੱਗਿਆ ਹਨਾ। ਤੇ ਟੈਂਟ ਟੁੰਟ ਵਾਲਾ ਵੀਰ ਆਪਣਾ ਭਾਈ ਲੈ ਖੋਲ੍ਹ ਲੈ ਗਿਆ, ਹੁਣ ਸਮਾਨ ਸਾਰਾ ਕੁਛ ਕਲੀਨ ਹੋ ਗਿਆ ਹਨਾ। ਭਾਂਡੇ ਭੁੰਡੇ ਜੋ ਥੋੜ੍ਹੇ ਜਿਹੇ ਭਾਂਡੇ ਗੁਰਦੁਆਰਾ ਸਾਹਿਬ ਦੇ ਰਹਿੰਦੇ ਆ, ਪਰਾਤ ਬੜੀ ਤੇ ਢੱਕਣ ਸੀਗੇ ਦੋ ਜਿਹਦੇ ਪਰ ਆਪਾਂ ਬਰਫੀ ਲਾਈ ਤੀ ਗਜਰੇਲੇ ਵਾਲੀ, ਉਹ ਵਾਲੇ ਹੁਣ ਪਹੁੰਚਾ ਦੇਣੇ ਭਾਂਡੇ ਗੁਰਦੁਆਰਾ ਸਾਹਿਬ 'ਚ। ਬਾਕੀ ਤਕਰੀਬਨ ਸਾਰਾ ਹੀ ਆਪਣੇ ਇੱਕ ਲੜੀਆਂ ਰਹਿ ਗਈਆਂ ਜੀ ਹਨਾ। ਤੇ ਲੜੀਆਂ ਵਾਲੇ ਵੀਰ ਨੇ ਵੀ ਲੈ ਜਾਣੀਆਂ ਲੜੀਆਂ, ਇੱਕ ਅੱਧੇ ਦਿਨ ਚ ਤਾਰ ਲੈ ਜਾਣੀਆਂ। ਬਾਕੀ ਸਾਰਾ ਹੀ ਕੰਮ ਤਕਰੀਬਨ ਮਾਲਕ ਦੀ ਕਿਰਪਾ ਨਾਲ ਕਹਿ ਲਓ ਵੀ ਸਿਰੇ ਲੱਗ ਗਿਆ, ਬਹੁਤ ਵਧੀਆ ਹਨਾ। ਤੇ ਪ੍ਰੋਗਰਾਮ ਸਾਰਾ ਹੀ ਬਹੁਤ ਵਧੀਆ ਰਿਹਾ ਹੈ, ਤੇ ਤੁਸੀਂ ਵੀ ਵਧੀਆ ਇੰਜੋਏ ਕੀਤਾ ਤੇ ਆਪਾਂ ਵੀ ਵਧੀਆ ਇੰਜੋਏ ਕੀਤਾ ਹਨਾ। ਨਿਆਣਿਆਂ ਦੀ ਸੁੱਖ ਮੰਗੀ ਆ ਭਾਈ, ਸਾਰੀ ਸਾਰੀ ਦੁਨੀਆ ਦੇ ਨਿਆਣਿਆਂ ਦੀ ਸੁੱਖ ਮੰਗੀ ਆ। ਮਾਲਕ ਕਰੇ ਭਾਈ ਇਹੋ ਜਿਹੀ ਖੁਸ਼ੀ ਹਰੇਕ ਦੇ ਨਗਰ ਖੇੜੇ ਆਵੇ ਹਨਾ। ਤੇ ਪ੍ਰੋਗਰਾਮ ਲੰਘਦੀ ਸਾਰੇ ਹੁਣ ਠੰਡ ਹੈਗੀ ਆ ਜੀ ਬਹੁਤ ਜ਼ਿਆਦਾ। ਠੰਡ ਦਾ ਤਾਂ ਤੁਹਾਨੂੰ ਪਤਾ ਹੀ ਆ। ਅੱਜ ਮੈਂ ਹੁਣ ਦੁੱਧ ਪਾਉਣ ਤਾਂ ਬਾਈ ਗਿਆ, ਨਹੀਂ ਤਾਂ ਮੈਂ ਹੀ ਜਾਣਾ ਤਾਂ, ਪਰ ਜਿਹੜੀ ਹੁਣ ਗੱਲ ਮੈਂ ਲੱਗਿਆ ਦੱਸਣ ਉਹਦੇ ਕਰਕੇ ਦੁੱਧ ਪਾਉਣ ਮੇਰੇ ਤੇ ਜਾ ਨਹੀਂ ਜੀ ਹੋਇਆ, ਕਿਉਂਕਿ ਅੱਜ ਸਵੇਰੇ ਸਵੇਰੇ ਹੀ ਭਾਈ ਹਰਗੁਣ ਹੋ ਗਈ ਥੋੜ੍ਹੀ ਜਿਹੀ ਢਿੱਲੀ। ਹਰਗੁਣ ਢਿੱਲੀ ਹੋਈ ਵੀ ਜੀ ਹੁਣ ਪ੍ਰੋਗਰਾਮ, ਪਰ ਪ੍ਰੋਗਰਾਮ ਵਿੱਚ ਤਾਂ ਬਹੁਤ ਸਾਂਭ ਸਾਂਭ ਕੇ ਰੱਖੀ ਘਰਦਿਆਂ ਨੇ ਹਨਾ। ਉਦੋਂ ਤਾਂ ਠੰਡ ਲੱਗੀ ਨਹੀਂ, ਪਰ ਪਤਾ ਨਹੀਂ ਕੀ ਗੱਲ ਹੈ, ਠੰਡ ਲੱਗੀ ਵੀ ਨਹੀਂ ਕਹਿ ਸਕਦੇ ਹਨਾ। ਕੁਛ ਨਹੀਂ ਸਮਝ ਲੱਗਦਾ ਵੀ ਕਿਆ ਗੱਲ ਹੈ। ਬੱਚਿਆਂ ਦਾ ਥੋੜ੍ਹਾ ਜਿਹਾ ਨਾ ਬੱਚੇ, ਪਰ ਠੰਡ ਹੈ ਵੀ ਬਹੁਤ ਆ ਜੀ, ਉਲਝ ਜਾਂਦੇ ਆ, ਤੁਹਾਨੂੰ ਪਤਾ ਹੀ ਆ। ਕੁਛ ਕਹਿ ਵੀ ਨਹੀਂ ਸਕਦੇ ਭਾਈ, ਠੰਡੇ ਲੱਗ ਗਈ ਹਨਾ। ਤੇ ਹੁਣ ਚੱਲੇ ਆ ਜੀ ਫਿਲਹਾਲ ਹਰਗੁਣ ਨੂੰ ਦਵਾਈ ਲੈਣ। ਤੇ ਜੈਸਮੀਨ ਦਾ ਵੀ ਪੈਰ ਥੋੜ੍ਹਾ ਜਿਹਾ ਮੁੱਚ ਗਿਆ ਤਾਂ ਪੈਰ ਹੁਣ ਪਤਾ ਨਹੀਂ, ਇੱਥੇ ਦਿਖਾਇਆ ਤਾਂ ਲੋਕਲ ਡਾਕਟਰ ਨੂੰ, ਕਹਿੰਦੇ ਵੀ ਮਾਸ ਫਟ ਗਿਆ ਹਨਾ। ਉੱਦਣ ਨੱਚਦੇ ਟੱਪਦੇ ਪ੍ਰੋਗਰਾਮ ਤਾਂ ਸਾਰਾ ਬਹੁਤ ਵਧੀਆ ਨਿਬੜਿਆ, ਤਾਂ ਪ੍ਰੋਗਰਾਮ ਤੋਂ ਬਾਅਦ ਮਤਲਬ ਹੋ ਗਿਆ ਕੰਮ ਜਿਹਾ। ਤੇ ਪ੍ਰੋਗਰਾਮ ਤੋਂ ਬਾਅਦ ਕਿਤੇ ਪੈਰ ਪੂਰ ਮੁੱਚ ਗਿਆ ਜੀ ਹਨਾ। ਤੇ ਚਲੋ ਕੋਈ ਗੱਲ ਨਹੀਂ, ਜੋ ਭਾਵੇ ਕਰਤਾਰ ਹਨਾ, ਜੋ ਮਾਲਕ ਨੇ ਲਿਖਿਆ ਵਾ ਉਹ ਹੋਣਾ ਹੀ ਹੋਣਾ। ਤੇ ਹੁਣ ਫਿਲਹਾਲ ਜੈਸਮੀਨ ਨੂੰ ਵੀ ਨਾਲ ਲੈ ਕੇ ਚੱਲਿਆ ਜੀ, ਤੇ ਹਰਗੁਣ ਨੂੰ ਵੀ ਨਾਲ ਲੈ ਕੇ ਚੱਲਿਆ, ਤੇ ਮੰਮੀ ਵੀ ਨਾਲ ਚੱਲੇ ਆ, ਕਿਉਂਕਿ ਜੈਸਮੀਨ ਦਾ ਤਾਂ ਪੈਰ ਦੁਖਦਾ, ਫਿਰ ਕਾਫੀ ਲੰਗ ਜਾ ਮਾਰ ਕੇ ਤੁਰਦੀ, ਕਈ ਵਾਰ ਨਹੀਂ ਵੀ ਵਜਨ ਆਉਂਦਾ ਪੈਰ 'ਤੇ। ਇੱਕ ਤਾਂ ਹੈ ਸਿਆਲ ਆ, ਸਿਆਲ ਕਰਕੇ ਤੁਹਾਨੂੰ ਪਤਾ ਪੈਰ ਉੱਦਾਂ ਵੀ ਥੋੜ੍ਹਾ ਜਿਹਾ ਕੋਈ ਜ਼ਖਮ ਹੋ ਜਾਵੇ ਬੰਦੇ ਦੇ, ਉਹ ਵੀ ਬਹੁਤ ਔਖਾ ਭਰਦਾ, ਜਾਂ ਕੋਈ ਸੱਟ ਹੋਵੇ ਉੱਦਾਂ ਆਕੜ ਜਾਂਦਾ ਬੰਦਾ ਹਨਾ। ਸਿਆਲ ਦੇ ਸਿਆਲ ਦੀ ਸੱਟ ਬਹੁਤ ਔਖੀ ਲੋਟ ਆਉਂਦੀ ਹੈ। ਤੇ ਚੱਲਦੇ ਹਾਂ ਜੀ ਫਿਰ ਹੁਣ, ਗੱਡੀ ਅੱਜ ਮਾਲਾ ਵਾਲਿਆਂ ਦੀ ਉਹ ਹੈ ਜੀ ਕੋਲ ਸਾਡੇ, ਡੈਡੀ ਉਹਨਾਂ ਦੀ ਉਹ, ਕਿਉਂਕਿ ਬਿਸਤਰੇ ਬੁਸਤਰੇ ਸਾਰੇ ਜਿਹੜੇ ਛੱਡਣੇ ਤੇ ਇਹਦੇ ਵਿੱਚ ਛੱਡ ਹੋ ਗਏ ਤੇ ਸਾਡੇ ਵਾਲੀ ਗੱਡੀ 'ਚ ਜਿਹੜੇ ਜਿਹੜੇ ਕੰਮ ਦੇ ਦੋ ਗੇੜੇ ਲੱਗਣੇ ਤੇ ਉਹ ਇਹ ਗੱਡੀ 'ਚ ਇੱਕ ਗੇੜੇ 'ਚ ਮੁੱਕ ਗਿਆ ਕੰਮ, ਤਾਂ ਕਰਕੇ ਲਿਆਂਦੀ ਤੀ ਗੱਡੀ ਇਹ। ਫਿਲਹਾਲ ਚਲੋ ਠੀਕ ਰਿਹਾ ਕੰਮ, ਵਧੀਆ ਹੋ ਗਿਆ, ਸਾਰਾ ਪ੍ਰੋਗਰਾਮ ਨਿਬੜ ਗਿਆ। ਹੁਣ ਚੱਲਦੇ ਆਂ ਜੀ ਫਿਰ, ਪਹਿਲਾਂ ਮਿਲੋ ਜੈਸਮੀਨ ਨੂੰ, ਆ ਜਾਓ ਮਿਲੋ ਜੀ ਪਹਿਲਾਂ ਇੱਧਰ ਜੈਸਮੀਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਭਾਈ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ, ਲੁੱਕ ਕੇ ਰਹੋ ਸਾਰੇ ਜਣੇ। ਧੁੰਦ, ਅੱਜ ਲੋਹੜੀ ਦਾ ਤਿਉਹਾਰ ਹੈ ਜੀ, ਕਿਆ ਕਰੀਏ ਜੀ, ਮੈਂ ਉਲਝਿਆ ਪਿਆ ਕੰਮ, ਪਤਾ ਨਹੀਂ ਮਹਾਰਾਜ ਸਾਤੇ ਕਿਆ ਗਿਲੇ ਸ਼ਿਕਵੇ ਜੇ ਕਰ ਰਿਹਾ, ਸਮਝ ਨਹੀਂ ਆ ਰਹੀ ਹੈਗੀ।
ਹੂੰ ਹਾਂ ਆ
ਇੰਨਾ ਮੰਨਦੇ ਵੀ ਆ, ਚਲੋ ਕਹਿੰਦੇ ਹੁੰਦੇ ਆ ਵੀ ਜੋ ਸਾਨੂੰ ਮਾੜਾ ਲੱਗਦਾ ਉਹਦੇ ਵਿੱਚ ਕੋਈ ਚੰਗੀ ਗੱਲ ਹੁੰਦੀ ਆ।
ਹੂੰ ਹੂੰ
ਤੇ ਹਰਗੁਣ ਉਲਝ ਗਈ ਜੀ, ਹਰਗੁਣ ਨੂੰ ਇੰਜੈਕਸ਼ਨ ਜਿਹਾ ਲਵਾਉਣਾ ਵਿਚਾਰੀ ਦੇ। ਚਲੋ ਕੋਈ ਨਹੀਂ, ਬਿਮਾਰੀਆਂ ਠਮਾਰੀਆਂ ਬਣੀਆਂ ਵੀ ਹੁੰਦੀਆਂ। ਕਹਿੰਦੇ ਜੇ ਇੱਕ ਬੰਦੇ ਨੇ ਵੀ ਹੌਸਲਾ ਛੱਡਤਾ ਤਾਂ ਫਿਰ ਕੰਮ ਖਰਾਬ ਹੋ ਜਾਂਦਾ ਹੁੰਦਾ।
ਉਹੀ ਗੱਲ ਆ।
ਸਾਡੀ ਧੀ ਬਥੇਰੀ ਦਲੇਰ ਆ, ਬਾਬਿਆਂ ਦਾਊ ਵਾਲਿਆਂ ਨੇ ਦਿੱਤੀ ਹੋਈ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਖੇਲੀ ਵੀ ਜਾਂਦੀ ਆ, ਰੋਈ ਵੀ ਜਾਂਦੀ, ਸਭ ਕੁਛ ਵਿੱਚੇ ਆ, ਠੀਕ ਹੈ।
ਹੂੰ ਹੂੰ
ਤੇ ਮਾਹੀਆਂ ਮਾੜੀ ਜਿਹੀ ਵਿਗੜ ਰਹੀ ਆ, ਮੈਨੂੰ ਥੋੜੀ ਜਿਹੀ ਲੋੜ ਆ ਤੁਹਾਡੇ ਸਾਰਿਆਂ ਦੀ।
ਤੇਰਾ ਪੈਰ ਕਿਵੇਂ ਆ ਹੁਣ?
ਮੇਰੇ ਪੈਰ ਯਾਰ ਪਤਾ ਹੀ ਨਹੀਂ ਕੀ ਹੋਇਆ ਪਿਆ।
ਹੂੰ
ਮੈਂ ਉਹ, ਇਹ ਦਿਖਾਇਆ ਸੀ ਲੋਕਲ ਡਾਕਟਰ ਨੂੰ, ਲਵਲੀ ਵੀਰੇ ਕੋਲ ਨਹੀਂ ਸੀ ਗਏ ਇੱਕ ਇੱਥੇ, ਉਹ ਕਹਿੰਦੇ ਮਾਸ ਫਟਿਆ ਹੋਇਆ ਏ।
ਹੂੰ ਹੂੰ ਹੂੰ
ਹੁਣ ਉਹਨਾਂ ਨੇ ਵੈਸੇ ਦਵਾਈ ਦਿੱਤੀ ਤਾਂ ਹੈਗੀ ਆ, ਹੁਣ ਉਹਨਾਂ ਨਾਲ ਥੋੜ੍ਹਾ ਜਿਹਾ ਆਰਾਮ ਤਾਂ ਆ ਰਿਹਾ, ਹੌਲੀ ਹੌਲੀ ਫਰਕ ਪਊਗਾ। ਹੁਣ ਕਰੇ ਕਿਆ।
ਪੈ ਜਾਣਾ ਪੈ ਜਾਣਾ ਫਰਕ।
ਹੁਣ ਆਹ ਸਾਡੇ ਵਿਊਅਰਸ ਪਤਾ ਕੀ ਕਹਿੰਦੇ, ਕਹਿੰਦੇ ਨ- ਨੱਚਣ ਤਾਂ ਇਹ ਲੱਗੀ ਵੀ ਤੀ, ਮੇਰਾ ਨੱਚਣ ਦਾ ਢੰਗ ਦੇਖਿਓ ਜੀ, ਮੈਂ ਕਿਆ ਕਰਦੀ ਤੀ। ਮੈਂ ਲੱਤ ਨੀ ਜੀ ਚੱਕੀ, ਆਹ ਜਿੱਥੇ ਵੀ ਮੈਂ ਲੱਤ ਚੱਕੀ ਆ ਮੈਨੂੰ ਦੱਸ ਦਿਓ। ਫਿਰ ਇਹਨਾਂ ਨੇ ਦੂਸਰੇ ਪਾਸੇ ਨੂੰ ਗੱਲ ਲਈ ਵੀ ਜੈਸਮੀਨ ਨੂੰ ਨੱਚਣਾ ਨਹੀਂ ਆਉਂਦਾ, ਇਹ ਲੱਤ ਨਹੀਂ ਚੱਕਦੀ। ਪਤਾ ਜਾਵੇ ਕਿੱਥੇ ਸਰ। ਆ ਦੇਖੋ ਕੰਮ ਕਰਨੇ ਵਾਲੇ ਬੰਦੇ।
ਵੇਖ ਆਹ ਦੇਖੋ ਬਾਈ ਕੰਮ, ਓਏ ਉਹ ਪਿੱਛੇ ਨੂੰ ਮੁੜ ਗਈ ਜਦੇ।
ਪਤਾ ਕਿਆ ਗੱਲ ਹੈ, ਹੁਣ ਕੋਈ ਵੀ ਪ੍ਰੋਗਰਾਮ ਹੁੰਦਾ ਆਪਣੇ ਘਰ, ਇਹ ਝਾੜੂ ਮਾਰਦੀ ਆ ਹਰ ਪ੍ਰੋਗਰਾਮ 'ਚ।
ਹੂੰ
ਹੁਣ ਇਹ ਕਹਿੰਦੀ ਇਹਨਾਂ ਨੇ ਸਵਾਰ ਕੇ ਨਹੀਂ ਮਾਰਿਆ, ਮੈਂ ਹੁਣ ਨਵੇੜੇ ਪਾਉਣੀ ਆ। ਤੁਸੀਂ ਕਿਹਨੂੰ ਦੇਖਦੇ ਆ?
ਹਾਂ ਲੈ ਭਾਈ ਮੈਨੂੰ ਲੱਗਦਾ ਹੋਰ ਆ ਗਈਆਂ ਵਧਾਈ ਮੰਗਣੇ ਵਾਲੀਆਂ। ਕੱਲ ਦਾ ਕੱਲ ਪਰਸੋਂ ਦਾ ਇਹਨਾਂ ਨੇ ਧੂੜ ਪੱਟੀ ਪਈ ਆ।
ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਤਾਂ ਡੰਡਾ ਹੀ ਚੱਕੀ ਆਉਂਦੀ ਆ ਵੀ ਇਹਨਾਂ ਨੂੰ ਦਿੱਤੇ ਨਹੀਂ, ਇਹਨਾਂ ਆਹੀ ਕੁਛ ਕਰਨਾ ਪੈਣਾ।
ਉਹ ਕਿੰਨਿਆਂ ਕੁ ਨੂੰ ਦਵੇ, ਮੈਂ ਕਹਿੰਦਾ ਪੰਜਾਹ ਜਣੇ ਭੁਗਤਾ ਤੇ ਕੱਲ ਪਰਸੋਂ ਦੇ।
ਕਾਹਦੀ ਲੋਹੜੀ ਆ ਸਾਡੀ ਤਾਂ। ਚਲੋ ਕੋਈ ਨੀ, ਮਹਾਰਾਜ ਦੇ ਚਰਨ ਪੈ ਗਏ ਤੇ ਉੱਪਰ ਕਿਆ ਹੈ, ਕੋਈ ਚੰਗੀ ਗੱਲ।
ਚਲੋ ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ ਹਾਂ ਉਹੀ ਗੱਲ ਹੈ।
ਹਾਂ ਭਾਈ, ਹਾਂ ਇਹ ਲੋਹੜੀ ਕਾਹਦੀ ਆ, ਨਿਆਣੇ ਬਿਮਾਰ ਹੋ ਗਏ ਸਾਡੇ।
ਹਾਂ, ਲੋਹੜੀ ਮੰਗਣ ਆਏ।
ਅਸੀਂ ਆਹ ਦੇਖ ਤੇਰੇ ਸਾਹਮਣੇ ਤਿਆਰ ਹੋਏ ਖੜੇ ਦਵਾਈ ਲੈਣ ਚੱਲੇ।
ਤੇਰੇ ਸਾਹਮਣੇ ਹੁਣ ਦੇਖ ਲੋਹੜੀ ਵਾਲਾ ਦਿਨ ਹੈ, ਲੋਹੜੀ ਵਾਲਾ ਕਰੇ ਮਾਰਾ ਤੇਰਾ ਪੁੱਤ ਨੇ ਲੰਬੀ ਉਮਰ ਦੇਵੇ ਤੁਹਾਨੂੰ।
ਮੈਂ ਤਾਂ ਆਪ, ਮੇਰੀ ਗੱਲ ਸੁਣੋ। ਨਹੀਂ ਹਾਂ ਉਹ ਠੀਕ ਆ ਗੱਲ, ਉਹ ਤਾਂ ਠੀਕ ਆ।
ਹੈਂ ਮਾਂ,
ਅਰਦਾਸਾਂ ਬੇਨਤੀਆਂ ਕਰੋ ਦੇ ਰੋਗਤਾ ਹੈਨਾ।
ਉਹ ਤੇ ਚੱਲ ਕੋਈ ਨੀ ਵਿੱਕੀ, ਹੁਣ ਖਾਲੀ ਤੁਰ ਗਈ ਤੇ ਕਿੰਨੀ ਦੂਰ ਚੱਲ ਕੇ ਆਏ।
ਨਾ ਇਹ ਤਾਂ ਮੈਂ ਤੈਨੂੰ ਮੂੰਗਫਲੀਆਂ ਕੱਚੇ ਕਰੋੜੀਆਂ ਦੇ ਕੇ ਭੇਜੂਗੀ, ਖਾਲੀ ਥੋੜੀ ਦੇ ਕੱਲੀ ਮੂੰਗਫਲੀ ਨਹੀਂ ਦਿੰਦੀ।
ਕੱਲੀ ਮੂੰਗਫਲੀਆਂ ਨਾ ਰੇੜੀ ਸੁਣ ਲੈ। ਹਾਂ,
ਨਹੀਂ ਇੱਕ ਮਿੰਟ, ਕੱਲੀ ਤੁਸੀਂ ਕਹਿੰਦੇ ਵੀ ਕੱਲੀ ਮੂੰਗਫਲੀ, ਕੱਲੀ ਮੂੰਗਫਲੀ ਥੋੜੀ ਦਊਂਗੀ, ਨਾਲ ਥੋੜੀ ਥੋੜੀ ਰੋੜੀਆਂ ਦਊਂਗੀ। ਆ ਭੈਣ ਨੂੰ ਗੱਚਕ ਦਊਂਗੀ, ਤਿਲ ਦਊਂਗੀ।
ਹਾਂ, ਨਹੀਂ ਸੁਣ, ਰੋ ਰੋੜੀਆਂ ਪਕਾਉਣੀ ਤਾਂ ਅਸੀਂ ਕੱਲ ਖਾ ਲਵਾਂਗੇ। ਹੁਣ ਸਾਡੇ ਹੈਗੇ ਨਿਆਣਿਆਂ ਵਾਸਤੇ ਕੋਈ ਦੇ ਸਾਨੂੰ ਸੌ ਰੁਪਏ ਵਧਾਈ,
ਅੱਛਾ,
ਵਧਾਈ ਦੇ ਸਾਨੂੰ।
ਜ਼ਿਆਦਾ ਕਿ ਜ਼ਿਆਦਾ ਨਹੀਂ ਹੋਗੇ, ਸੌ ਤੋਂ ਦੇ ਦੇ ਕੱਲ
ਪੰਜਾਂ ਨੂੰ ਸੌ ਰੁਪਏ ਨਾਲ ਸਰ ਜਾਣਾ ਹਨਾ?
ਆਹ ਪੰਜਾਂ ਨੂੰ ਸੌ ਰੁਪਏ ਨਾਲ ਸਰ ਜੂਗਾ?
ਸਰ ਜੂਗਾ ਉਹ। ਚਲ ਕੌਣ ਦੇ।
ਸਰ ਜੂਗੇ?
ਨਹੀਂ ਸਰੂਗਾ।
ਫਿਰ ਹੁਣ ਤੁਸੀਂ ਦੇਖਣਾ ਆਪ, ਮੈਂ ਤਾਂ ਸੌ ਰੁਪਏ ਦੇ ਸਕਦੀ ਹਾਂ
ਤੁਸੀਂ ਇੰਨੀ ਪਾਲਟੀ
ਨਹੀਂ ਦੇਖੀ, ਸਾਰੇ ਸਾਰੇ ਉਮਰ ਤੂੰ ਕਮਾਣੇ ਵਾਲੀ ਹੈ।
ਤੇਰੇ ਸਾਹਮਣੇ। ਉਹਦੇ ਉਹ ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਕਮਾਉਣੀ ਵਾਲੀ ਹਾਂ?
ਨਹੀਂ, ਤੂੰ ਨਹੀਂ, ਤੇਰਾ ਘਰ ਵਾਲਾ ਕਮਾਊਗਾ।
ਮੇਰੀ ਗੱਲ ਤਾਂ ਸੁਣ ਇੱਕ ਮਿੰਟ।
ਤੇ ਬਾਲ ਤਾਰ, ਬਾਲ ਬਾਲ ਮੂੰਹ ਤੇ ਤਾਰ ਦੋ ਐਵੇਂ।
ਦੇਖ, ਤੈਨੂੰ ਜੇ ਤੁਹਾਨੂੰ ਲੱਗਦਾ ਜੇ ਅਸੀਂ ਝੂਠ ਬੋਲਦੇ ਆ, ਠੀਕ ਆ, ਤੂੰ ਮੈਨੂੰ ਦੇਖ ਤਿਆਰ ਹੋਈ ਵੀ ਨੂੰ, ਇੱਧਰ ਮੇਰੇ ਸਰਦਾਰ ਆਉਂਦੇ
ਉਹ ਤਾਂ
ਸੱਚੀ ਉਹ
ਨੇ ਤਿਆਰ ਹੋਏ।
ਉਹ ਤਾਂ ਤਿਆਰ
ਨਿਆਣੇ ਉਲਝ ਗਏ ਵੇ।
ਮੂੰਹ ਤੇ ਅੰਦਰ ਬਾਹਰ ਬਾਹਰ ਮੂੰਹ ਚ ਦੰਦਾਂ ਚ।
ਤਾਂ ਹੋਣਾ ਹੀ ਹੈ। ਹੁਣ ਲੋਹੜੀ ਕਰਕੇ ਤੇ ਬੜੇ ਮੈਂ ਕਰ ਲਵਾ
ਉਹ ਤਾਂ ਕੋਈ ਗੱਲ ਨਹੀਂ। ਸਾਡੀ ਕੁੜੀ ਗੁੜੀਆ ਢਿੱਲੀ ਹੋ ਗਈ ਜਿਹਦੀ ਅਸੀਂ ਲੋਹੜੀ ਮਨਾਈ ਤੀ ਹੈ, ਹੁਣ ਉਹਨੂੰ ਦਵਾਈ ਦਵਾਉਣ ਚੱਲੇ ਆ,
ਇਵੇਂ ਨਾ ਕਰ।
ਚੱਲ ਕੋਈ ਨਹੀਂ, ਉਹ ਤਾਂ
ਤਾਂ ਕਰਕੇ ਕਹਿੰਦੇ ਆ
ਕੋਈ ਨੀ, ਚੱਲ
ਫਿਰ ਲੋੜੀ
ਤੁਹਾਨੂੰ ਹਨਾ।
ਦੇ ਦੇ ਲੋਹੜੀ, ਦੇਖ ਦੇ ਦੇ ਕੋਨੀ ਦੇ ਕਿੰਨਾ ਨਾ ਕਰ ਦੇ ਕੀ ਅਸੀਂ ਨਹੀਂ
ਹਾਂ।
ਨਹੀਂ, ਨਾ ਨਹੀਂ ਕਰਦੀ ਮੈਂ, ਆਏ ਨਹੀਂ,
ਸਿਸ
ਕੋਈ ਨੀ ਕੋਈ ਨੀ।
ਮੈਂ ਨਾ ਥੋੜੀ ਕਰਦੀ ਆ, ਮੈਨੂੰ ਪਤਾ ਤੁਸੀਂ ਵੀ ਇੰਨੀ ਦੂਰ ਤੇ ਚੱਲ ਕੇ ਆਏ ਆ।
ਉਹ ਦਾਦੀ ਆ ਗਈ ਕੁੜੀ ਦੀ, ਉਹ ਉਹ ਦਊਂਗੀ ਲੋਹੜੀ।
ਦਾਦੀ ਆ ਗਈ ਹੁਣ, ਦਾਦੀ ਤਾਂ ਬਿਠਾਓਗੇ ਮਾੜੀ ਜਿਹੀ। ਦਾਦੀ ਆਈ, ਆਹ ਦਾਦੀ ਵੀ ਤਿਆਰ ਹੋਈ ਵੀ ਆ, ਦੇਖੋ।
ਅਰੇ ਰਾਤ ਆਈ
ਇਹ ਪਿੱਛੇ ਨੂੰ ਕਾਹਤੇ ਹੋਣ ਲੱਗ ਗਿਆ ਮੱਲਾ ਦਾ?
ਫੇਰ ਆ ਕੇ ਥੋੜਾ ਦਿਮਾਗ ਖਰਾਬ ਹੋਇਆ ਹੈ।
ਅਸੀਂ ਕਿਹੜੇ ਫੇਰ ਆਏ ਆਂਟੀ?
ਅਸੀਂ ਦੁਬਾਰੇ ਆ ਜਾਵਾਂਗੇ।
ਕਿਆ ਤੇ ਦੋਰਾਈਆਂ ਤੁਸੀਂ ਹੁਣ ਜਦੋਂ ਲੋਹੜੀ ਦੇਤੀ ਤੁਹਾਨੂੰ
ਨਹੀਂ
ਸਮਾਨ ਤਾਂ ਕੋਈ ਨਹੀਂ ਆਂਦਾ, ਦੇਖ ਲੋਹੜੀ ਵਾਲੇ ਕਰਕੇ ਬੰਦਾ ਆਂਦਾ।
ਨਹੀਂ ਕੱਲ ਦੇਤੀ ਮੰਮੀ
ਤਾਂ ਕਾਹਦੇ ਤੂੰ ਕੱਲ ਪਰਸੋਂ ਆਈ ਨਹੀਂ?
ਦੇ ਲਈ ਇਹਨਾਂ ਨੂੰ।
ਨਹੀਂ ਨਹੀਂ,
ਪਰਸਾ ਨਹੀਂ।
ਨੇ,
ਹੁਣ ਝੂਠ ਬੋਲਦੀ
ਉਹ
ਤਾਂ ਹੀ ਮਾਤਾ ਪਿੱਛੇ ਜੇ ਨੂੰ ਹੋ ਗਈ, ਆਲੀ ਵੀ ਪਹਿਲਾਂ।
ਤੂੰ ਨਾ ਬਣਾ ਨਾ, ਮੈਨੂੰ ਸਾਰਾ ਪਤਾ, ਮੈਂ ਚਾਲ ਨਾ ਖੇਲੋ।
ਨਹੀਂ,
ਨਹੀਂ, ਚਾਲ ਤਾਂ ਤਾਂ
ਤੂੰ ਪਿੱਛੇ ਨੂੰ ਕਾਹਦੇ ਮੁੜੀ ਦੀ ਭੈਣਾ?
ਉਹ ਮੇਰੀ
ਹਾਂ
ਮੈਂ
ਮਾਸੀ ਵੀ
ਹਾਂ, ਆਈਆਂ ਵੀ ਇਹ
ਦੇ ਪਿੱਛੇ ਨੂੰ ਕਰ।
ਆਂਦੀ ਹੈ, ਮੇਰੀ ਮਾਸੀ ਵੀ ਇਹਦੀ ਸ਼ਕਲ ਦੀ ਹੈ।
ਮੇਰੀ ਇੱਕ
ਲੈ
ਮਾਸੀ ਦੀ ਫੋਟੋ ਦਿਖਾਓ।
ਔਰ ਹੈ ਮੇਰੀ ਮੇਰੇ ਕੋਲ ਤਾਂ
ਮੈਨੂੰ ਪਤਾ ਮਾਸੀ ਸ਼ੱਕ ਦੀ ਸਾਡੀ।
ਮਾਸੀ
ਮੋਬਾਈਲ ਨਹੀਂ ਸਾਡੇ ਕੋਲ, ਮੈਨੂੰ
ਇਹ ਕਾਹਨੂੰ
ਉਹ ਸੂਈਆਂ
ਰੱਖਦੀ।
ਆਣੀ ਇਹ ਫੁੱਦੂ
ਸਾਈਆਂ ਲੈ ਕੇ ਆਂਦੀ ਹੈ।
ਨਹੀਂ, ਮੇਰੀ ਭੈਣ ਆਂਦੀ ਆ ਸੁਈਆਂ ਲੈਣੀ ਵਾਲੀ, ਉਸ ਮਿੰਨਾਂ ਦੀ ਸਾਡੀ।
ਬਣਾਉਂਦੀਆਂ ਇਹ। ਇਹ ਬਾਬਾ ਮੈਨੂੰ ਪਤਾ ਸੂਈਆਂ ਲੈਣ ਵਾਲੀ, ਮੇਰੇ ਕੋਲ ਸਾਰੀ ਉਮਰ ਹੋ ਗਈ ਆਉਂਦੀ ਨੂੰ।
ਉਹ ਤਾਂ ਸਾਡੇ
ਆਹੋ,
ਆਏ ਦਾ ਪਛਾਣ ਆ ਮਾਤਾ ਨੂੰ ਸਾਡੀ
ਕੋਲ
ਆਂਦੀ ਆ ਮੇਰੀ ਭੈਣ ਹੈ
ਨੂੰ।
ਇਹ ਹਜੇ ਪਰਸੋਂ ਵਧਾਈ
ਵੀ।
ਤੁਸੀਂ ਤੇ ਬਹੁਤ ਫਰਕ ਆਂਟੀ।
ਦਿੱਤੀ, ਪ- ਪਕੌੜੇ ਖਾ ਕੇ ਗਈਆਂ ਇਹ ਹੈ ਬੁੱਧੂ ਬਣਾਉਂਦੀ ਮੈਨੂੰ ਤੂੰ ਹੈ।
ਨਹੀਂ ਨਹੀਂ ਫਰਕ ਇਹ ਫੁੱਦੂ ਤਾਂ ਤਾਂ ਬਣਾਵਾ, ਮੇਰੀ ਭੈਣ ਆਂਦੀ ਆ।
ਚਾਰ ਚਾਲ ਖੇਲਦੀ ਐ।
ਲਓ ਜੀ, ਵਧਾਈ ਵਾਲੀਆਂ ਆਈਆਂ। ਦੇਖੋ ਵਧਾਈ ਬਹੁਤ ਨੂੰ ਦਿੱਤੀ ਹੈ ਹਨਾ, ਕੱਲ ਪਰਸੋਂ ਦੇ ਤਕਰੀਬਨ ਮੈਨੂੰ ਲੱਗਦਾ ਪੰਜਾਹ ਸੱਠ ਬੰਦੇ ਮੰਮੀ ਆਏ ਲਏ ਹਨਾ।
ਆ ਲੈ ਹੋਰ। ਹੂੰ
ਕੱਲ ਮਰਾਸੀ ਵੀ ਆਏ ਹੋਏ ਤੇ ਉਹਨਾਂ ਨੂੰ ਵੀ ਭਾਈ ਖੁਸ਼ ਕਰਕੇ ਭੇਜਿਆ ਹਨਾ, ਤੇ ਉਹਨਾਂ ਨੂੰ ਵੀ ਪੰਜ ਸੌ ਰੁਪਈਆ ਦਿੱਤਾ ਏ, ਆ ਛੇ ਸੌ ਰੁਪਈਆ ਹਾਂ।
ਛੇ ਸੌ। ਹੂੰ
ਤੇ ਬਾਕੀ ਸਾਰਿਆਂ ਨੂੰ ਇਹ ਚਲੋ ਵਧਾਈ ਤਾਂ ਜੇ ਦੇਖਿਆ ਜਾਵੇ ਸਾਰਿਆਂ ਨੂੰ ਇਹ ਤਕਰੀਬਨ ਸੌ ਸੌ ਦੇ ਕੇ ਹੀ ਭੇਜੀਦਾ। ਹੁਣ ਭਾਈ ਇੰਨੇ ਤਾਂ ਅੱਧੇ ਨੇ ਕਹਿਣਾ ਸੌ ਗਲ ਕਿਆ ਹੁੰਦਾ ਅੱਜ ਦੇ ਟਾਈਮ 'ਚ, ਪਰ ਇੰਨੇ ਦੇਖੋ ਹੁਣ ਪੰਜਾਹ ਸੱਠ ਜਣੇ ਆਲੇ ਘੱਟੋ ਘੱਟ। ਜਿੱਦਣ ਪ੍ਰੋਗਰਾਮ ਚੱਲਦਾ ਤਾਂ ਉਦਣ ਘੱਟੋ ਘੱਟ ਮੈਨੂੰ ਲੱਗਦਾ ਪ੍ਰੋਗਰਾਮ ਚੱਲਦੇ ਦੇ ਵਿੱਚੇ ਅਹ ਮੈਨੂੰ ਲੱਗਦਾ ਪੱਚੀ ਤੀਹ ਜਣੇ ਆਲੇ ਹੋਣੇ ਹਨਾ।
ਹੂੰ
ਤੇ ਆਹ ਜਿਹੜੀਆਂ ਹੁਣ ਆਈਆਂ ਤੀਆਂ, ਚਲੋ ਕਿਸੇ ਦਾ ਆਏ ਨਹੀਂ, ਆਪਾਂ ਕਿਸੇ ਦੀ ਕਹਿ ਲਓ ਵੀ ਬੇਇੱਜ਼ਤੀ ਵਾਲਾ ਕੰਮ ਨਹੀਂ ਹੈਗਾ, ਪਰ ਅਸੀਂ ਤਾਂ ਚਲੋ ਵਧਾਈ ਦੇ ਦੇਣੀ ਤੀ, ਉਹ ਤਾਂ ਕੁਦਰਤੀ ਉਹ ਮੰਮੀ ਅੰਦਰ ਤੇ ਆ ਗਏ। ਇਹ ਵੀ ਗੱਲ ਗਲਤ ਆ ਉਹਨਾਂ ਦੀ ਵੀ, ਉਹ ਜਿਹੜੀਆਂ ਵਿੱਚ ਤੇ ਦੋ ਜਨਾਨੀਆਂ ਪਹਿਲਾਂ ਵੀ ਲੈ ਗਈਆਂ, ਉਹ ਫੇਰ ਹੁਣ ਆਈਆਂ ਹੋਈਆਂ
ਦੋ ਨਹੀਂ ਤੀਆਂ, ਚਾਰ ਤੀਆਂ, ਉਹੀ ਹੈ ਚਾਰ ਵਾਲੀਆਂ, ਕੱਲ ਵਾਲੀਆਂ ਹੀ, ਪਰਸੋਂ ਵਾਲੀਆਂ।
ਪਰਸੋਂ ਵਾਲੀਆਂ।
ਇੱਕ ਹੋਰ ਗੱਲ ਆਂਦੀ ਨਾ
ਇੱਕ ਹੋਰ ਆ,
ਵੀ ਐ ਕਹੂੰਗੇ ਅਸੀਂ ਪੰਜ ਜਣੀ ਐ, ਚਾਰ ਨਹੀਂ ਐ।
ਹਾਂ ਚਾਰ ਜਨਾਨੀਆਂ ਉਹੀ ਆ ਗਈਆਂ ਜਿਹੜੀਆਂ ਪਰਸੋਂ ਵਧਾਈ ਲੈ ਗਈਆਂ ਤੀਆਂ।
ਹੂੰ
ਹੈਂ। ਇਹ ਤਾਂ ਫਿਰ ਗੱਲ ਦੇਖੋ ਮਾੜੀ ਹੋ ਜਾਂਦੀ ਆ, ਉਹਨਾਂ ਵਾਸਤੇ ਵੀ ਇਹ ਗੱਲ ਮਾੜੀ ਆ ਵੀ ਭਾਈ ਜਦ ਤੁਸੀਂ ਵਧਾਈ ਲੈ ਗਈਆਂ ਫਿਰ ਤਾਂ ਦੁਬਾਰਾ ਆਉਣ ਦਾ ਤੁਹਾਡਾ ਕੋਈ ਮਤਲਬ ਹੀ ਨਹੀਂ ਬਣਦਾ, ਹਨਾ।
ਦੂਸਰੀ ਧੀ ਨੇ ਰਾਟ ਚੱਕੇ ਮੈਂ ਅੰਦਰ, ਮੇਰੀ ਦਾਦੀ ਗਈ, ਮੇਰੀ ਦਾਦੀ ਕਿੱਥੇ ਚੱਲੀ, ਰਾਟ ਚੱਕੇ ਬੇ ਸਾਰੇ ਪਾਪਾ ਜੀ ਦੀ ਸਾਈਕਲ।
ਹਾਂ ਅੱਛਾ, ਪਾਪੇ ਨੂੰ ਦੇਖ ਕਿੰਨੀ ਫਿਕਰ ਆ ਮੰਮੀ ਤੇਰੀ, ਐਨਕਾਂ ਲੈ ਕੇ ਆਇਆ ਤੁਹਾਡੀਆਂ।
ਫੇਰ ਮੰਮੀ ਪਾਪੇ ਨੂੰ ਗਾਲਾਂ ਕੱਢਦੀ ਨਹੀਂ ਥੱਕਦੀ।
ਹੈਂ?
ਯਾਰ ਕੁੜੀ ਰੋਈ ਜਾਂਦੀ ਆ, ਕੁੜੀ ਨੇ ਰਾਖ ਪਾਇਆ ਪਿਆ।
ਅੱਛਾ ਜੀ, ਉਹ ਨੂਰ ਨੇ ਦੇਖ ਲਿਆ ਮੰਮੀ ਦੀ ਗੱਡੀ 'ਚ ਬਹਿ ਗਈ ਤਾਂ ਕਰਕੇ ਰੋਈ ਜਾਂਦੀ ਆ ਵੀ ਮੇਰੀ ਦਾਦੀ ਚੱਲੀ ਕਿਤੇ ਨੂੰ। ਤੇ ਚਲੋ ਬਾਕੀ ਹੁਣ ਹਰਗੁਣ ਮੰਮੀ ਨੇ ਫੜ ਲਈ ਜੀ, ਹਰਗੁਣ ਥੋੜੀ ਢਿੱਲੀ ਆ ਹਨਾ, ਤੇ ਸੁੱਤੀ ਪਈ ਆ।
ਸੁੱਤੀ ਪਈ ਆਉਂਦੀ ਹੋ।
ਹਾਂ ਚੱਲਦੇ ਆ ਜੀ ਫਿਰ, ਜੈਸਮੀਨ ਨੂੰ ਵੀ ਦਵਾਈ ਦਵਾਉਣੀ ਆ, ਹਰਗੁਣ ਨੂੰ ਵੀ ਦਵਾਉਣੀ ਆ, ਤੇ ਮਿਲਦੇ ਆ ਜੀ ਫਿਰ ਤੁਹਾਨੂੰ ਹੁਣ ਅੱਗੇ ਜਾ ਕੇ। ਐ ਬਾਈ ਬਾਈ ਕੋਲ ਹੁਣ ਲਈਏ ਕਿੰਨੂ, ਸੌ ਦੇ ਢਾਈ ਕਿਲੋ ਆ ਵੀਰ ਕਹਿੰਦਾ।
ਤਾਜ਼ਾ ਕਿੰਨੂ ਹੈ ਜੀ।
ਵੀਰ ਐਨ ਭਾਈ ਵਧੀਆ ਜੇ ਯਾਰ, ਹੈਂ ਕੱਚਾ ਨਾ ਹੋਵੇ ਕੋਈ।
ਕੋਈ ਗੱਲ ਨਹੀਂ, ਜ਼ਿਆਦਾ ਕਰਦੇ ਇੱਧਰਲੇ ਪਾਸੇ ਨੂੰ ਜੀ।
ਇੱਧਰ ਵਧੀਆ ਰੱਖੇ ਵੇ ਆ।
ਨਹੀਂ, ਇਹ ਹੈ ਤਾਂ ਕੁਆਲਿਟੀ ਇੱਕੋ ਆ ਜੀ, ਉੱਦਾਂ ਲਾ ਅਸੀਂ ਲਾ ਦਿੰਦੇ ਹਾਂ ਜੀ ਉੱਪਰ ਡੈਕੋਰੇਸ਼ਨ ਨੂੰ ਜੀ।
ਠੀਕ ਆ, ਮੈਂ ਸਮਝ ਗਿਆ। ਲਓ ਢਾਈ ਕਿਲੋ ਕਿੰਨੂ ਹੋਊਗੇ। ਆ ਟਰੈਕਟਰ ਵਧੀਆ ਬਣਾਇਆ ਵਾ ਬਾਈ ਯਾਰ, ਜਗਾੜ ਜਿਹਾ ਛੋਟਾ ਜਿਹਾ ਹੈ
ਟਰੈਕਟਰ ਤਾਂ ਜੀ ਆਪਣਾ ਬਾਗ ਵਾਸਤੇ ਜੀ।
ਇਹ। ਅੱਛਾ ਬਾਗ ਆਪਣਾ ਹੀ ਲਾਇਆ ਵਾ ਬਾਗ।
ਹਾਂ ਜੀ, ਬਾਗ ਆਪਣਾ। ਤਾਂ ਹੀ ਤਾਂ ਤੁਹਾਨੂੰ ਦੱਸਿਆ ਜੀ, ਆਪਣਾ ਜੂਸ ਪੀ ਕੇ ਦੇਖ ਲਓ ਜਾਂ ਚੈੱਕ ਕਰਕੇ, ਵਧੀਆ ਜੂਸ ਆ ਜੀ ਆਪਣਾ।
ਠੀਕ ਆ ਠੀਕ ਆ, ਫਿਰ ਤਾਂ ਵਧੀਆ ਯਾਰ। ਹਾਂ ਕਿਹੜਾ ਪਿੰਡ ਆ ਵੀਰ ਆਪਣਾ?
ਦੁੰਮਣਾ ਜੀ, ਦੁੰਮਣਾ, ਦੁੰਮਣਾ ਪਿੰਡ ਆ ਜੀ।
ਹੈ ਜੀ ਗੁੰਮਣਾ। ਠੀਕ ਆ, ਅੱਛਾ ਆਪਣਾ ਬਾਗ ਦਾ ਹੀ ਆ ਸਾਰਾ ਕਿੰਨੂ ਇਹ।
ਹਾਂ ਜੀ, ਸਾਰਾ ਹੀ ਆਪਣਾ ਜੀ,
ਠੀਕ ਆ ਠੀਕ ਆ। ਆਹੋ ਛੋਟਾ ਟਰੈਕਟਰ ਹੀ ਚੱਲਦਾ ਬਾਗ 'ਚ ਤਾਂ ਹਨਾ।
ਛੋਟਾ ਤੇ ਆ ਬਾ ਜੱਗ ਚ ਬਣਾ ਦੇ ਬਾਈ ਨੂੰ ਜੂਸ,
ਹੂੰ ਜਾਂ ਇੱਕ ਗਲਾਸ ਬਣਾ ਦੇ ਯਾਰ, ਪੀ ਲੈਂਦੇ ਆ।
ਨਾਲੇ ਚੈੱਕ ਕਰੋ ਨਾਲੇ ਪੀ ਕੇ।
ਹੂੰ ਦੇਖਦੇ ਆ ਬਾਈ, ਟਰੈਕਟਰ ਦੀ ਵੀ ਬਣਾ ਦਿੰਦੇ ਆ।
ਟਰੈਕਟਰ ਦੀ ਵੀ ਬਣਾ ਲਿਆਈ ਹੁਣ।
ਟਰੈਕਟਰ ਤੇਰਾ ਵਧੀਆ ਵੈਸੇ ਛੋਟਾ ਯਾਰ। ਕਿਹੜਾ ਇਹ ਮੈਸੀ? ਮਿਸਟਰ ਵਿਸ਼ੀ ਦਾ ਏ। ਵਾਹ ਜੀ ਵਾਹ। ਹੈਂ ਇਹ ਭਾਈ ਆਹ ਕੰਪਨੀ ਦੀ ਗੱਡੀ ਆਉਂਦੀ ਹੁੰਦੀ ਸੀ, ਕਿਹੜੀ ਆ ਉਹ? ਏਸੀ ਊਸੀ ਵੀ ਆਉਂਦੇ ਆ ਕੰਪਨੀ, ਵੈਸੇ ਬਹੁਤ ਤਕੜੀ ਕੰਪਨੀ ਆ ਮਿਸਟਰ ਵਿਸ਼ੀ ਦੀ। ਗੱਡੀ ਕਿਹੜੀ ਆ ਯਾਰ, ਮੈਂ ਹੁਣ ਭੁੱਲ ਗਿਆ। ਬਹੁਤ ਚੱਲੀ ਆਪਣੇ ਟਾਈਮ 'ਚ ਗੱਡੀ ਉਹ। ਵਧੀਆ ਯਾਰ ਛੋਟਾ ਜਿਹਾ ਹੈਂ, ਲੋਟ ਆ ਕੰਮ। ਟਰਾਲੀ ਵੀ ਬਣਾਈ ਵੀ ਬਾਈ ਨੇ, ਉਹ ਹੁੱਕੇ ਬਹੁਤ ਨੀਵੀਂ ਆ। ਦੇਖ ਲਓ ਬਾਈ, ਆਹ ਹੈ ਦੇਸੀ ਜੁਗਾੜ ਕਰਿਆ ਵਾ ਬਾਈ ਨੇ। ਦੇਸੀ ਜੁਗਾੜ ਨਹੀਂ ਕਹਿ ਸਕਦੇ ਇਹਨੂੰ, ਆਪਣੇ ਆਪਣੇ ਮਤਲਬ ਕਹਿ ਲਓ ਬਿਜ਼ਨਸ ਵਾਸਤੇ ਬਾਈ ਨੇ ਵਧੀਆ ਸਿਸਟਮ ਤੋਰਿਆ ਹੋਇਆ। ਘਰ ਦੇ ਕਿੰਨੂ ਆ ਬਾਈ ਕਹਿੰਦਾ। ਲੈ ਬਾਈ ਹੁਣ ਜੂਸ ਵੀ ਪਿਲਾਊਗਾ ਕਹਿੰਦਾ।
ਵਾਹ ਜੀ ਵਾਹ। ਇਹ ਕਿੰਨੇ ਕਿੱਲਿਆਂ 'ਚ ਆ ਵੀਰ ਫਾਰਮ ਆਪਣਾ ਆਹ ਬਾਗ?
ਚਾਰ ਕਿੱਲਿਆਂ ਚ ਨੂੰ ਆ ਵੀਰ।
ਚਾਰ ਕਿੱਲਿਆਂ 'ਚ ਨੂੰ ਹੈ। ਚਲੋ ਬਹੁਤ ਵਧੀਆ ਬਾਈ, ਬਣਾ ਤੇ ਬਾਈ ਨੇ ਕਿੰਨੂ। ਫੇਰ ਹਰੇਕ ਸਾਲ ਮਤਲਬ ਆਪੇ ਸਾਰਾ ਉਹ ਕਰਦੇ ਆ, ਸੇਲ ਨਹੀਂ ਕਰਨਾ, ਮਤਲਬ ਉਰੇ ਆਪਣੇ ਦੁਕਾਨ ਪਰੇ ਕੱਢਣਾ।
ਹਾਂਜੀ ਹਾਂ, ਤੇਲ ਵੀ ਦੇ ਦਿੰਦੇ ਜਿੱਕਣਾ ਕੋਈ ਮੰਗੇ ਆਪਾਂ ਤੇ ਪੰਜ ਛੇ ਕੁਇੰਟਲ, ਸੱਤ ਕੁਇੰਟਲ, ਅੱਠ
ਅੱਛਾ, ਮਤਲਬ ਜੇ ਕੋਈ ਲੈਣਾ ਚਾਹੁੰਦਾ ਉਹ ਉਹਨੂੰ ਵੀ ਦੇ ਦਿੰਦੇ, ਕੋਈ ਗੱਲ ਨਹੀਂ।
ਦੇ ਸਕਦਾ ਜੀ।
ਚਲੋ ਮੈਂ ਵੀ ਬਾਈ ਨੇ ਬਣਾਤਾ ਜੂਸ। ਦੇਖਦੇ ਆ ਹੁਣ ਕਿੰਨੂ ਬਾਈ ਦੇ ਕਿਹੋ ਜਿਹੇ ਆ, ਮਿੱਠੇ ਆ।
ਆਜੋ ਜੀ ਆਜੋ। ਇਹਦਾ ਕਿਆ ਹਿਸਾਬ ਕਿਤਾਬ ਆ? ਗਲਾਸ ਗਲੂਸ ਫਰਕ ਹੈ ਠੀਕ ਹੈ।
ਉਹਦਾ ਦੇ ਤੇ ਪੈਸੇ ਉਹਨਾਂ ਨੇ ਦੇ ਦੇਣੇ।
ਵਾਹ ਵੀ ਵਾਹ, ਬਾਈ ਨੇ ਵਾਕਿਓ ਬਾਈ ਗੱਲ ਬਣਾਤੀ। ਹੂੰ
ਠੀਕ ਹੈ ਦੇ
ਹੂੰ
ਉਹ ਦੇਖ।
ਆਹ ਇਹ ਭਾਈ ਬਾਈਆਂ ਦਾ ਦੀਪਾ ਕਮਲ ਫਰੈਸ਼ ਫਰੂਟ ਜੂਸ। ਆਪਣੇ ਜਿੱਦਾਂ ਹੁਣ ਵਿਆਹ ਵਾਸਤੇ ਕਿਸੇ ਨੂੰ ਪੰਜ ਸੱਤ ਕੁਆਂਟਲ ਚਾਹੀਦੇ, ਉਹ ਵੀ ਦੇ ਦਿੰਦੇ।
ਹਾਂ ਜੀ ਹਾਂ, ਕਾਲ ਜਿੰਨਾ ਮਰਜ਼ੀ ਜੀ।
ਦੇ ਦੇਂਗੇ, ਦੇ ਦਾਂਗੇ ਜੀ ਅਸੀਂ।
ਨਾ ਨਾ ਠੀਕ ਆ ਠੀਕ ਆ, ਚਲੋ ਵਧੀਆ ਭਾਈ।
ਹਾਂ ਜੀ।
ਜੇ ਕਿਸੇ ਨੂੰ ਭਾਈ ਲੋੜ ਹੋਵੇ ਤਾਂ ਜ਼ਰੂਰ ਆਪਣਾ ਸੰਪਰਕ ਕਰਿਓ ਬਾਈਆਂ ਨਾਲ।
ਕਾਰਡ ਬਣਾਓ।
ਇਹਦੇ ਪਰ ਨੰਬਰ ਨੰਬਰ ਵੀਰੇ ਲਿਖਿਆ ਬਾਈ ਨਹੀਂ ਯਾਰ,
ਆਪਾਂ ਕਾਰਡ ਦਿੰਦੇ ਆ ਵੀਰੇ, ਕਾਰਡ ਤੁਹਾਨੂੰ ਨੰਬਰ ਕਾਰਡ ਤੇ ਆ ਗਿਆ ਜੀ।
ਕਾਰਡ ਕਿੱਥੇ ਆ ਤੁਹਾਡਾ, ਦਿਖਾਇਓ ਤਾਂ।
ਕਾਰਡ ਦਿਖਾਉਂਦੇ ਆ ਦਹੀਂ ਦਾ ਮੀਪੇ ਕੱਢ ਕੇ ਕਾਹ ਚ ਪਿਆ।
ਜੇ ਬਾਈ ਚਾਂਸ ਕਿਸੇ ਨੇ ਲੈਣੇ ਹੀ ਹੋਣ ਕਿਨੂੰ ਤੇ ਭਾਈ ਆਪਣਾ ਬਾਈਆਂ ਨੂੰ ਫੋਨ ਫੋਨ ਕਰਕੇ ਵਿਆਹ ਸ਼ਾਦੀ ਵਾਸਤੇ ਆਪਣੀ ਗੱਲ ਕਰ ਸਕਦੇ ਆ ਤੁਸੀਂ। ਤੇ ਆਹ ਬਾਈਆਂ ਦਾ ਕਾਰਡ ਆ ਜੀ, ਇੱਕ ਮਿੰਟ ਵੀਰੇ। ਹਾਂ ਤੇ ਲਓ ਜੀ, ਨੰਬਰ ਆ ਗਿਆ ਬਾਈਆਂ ਦਾ। ਹਾਂ, ਵਿਆਹ ਵਿੱਚ ਮਤਲਬ ਮਸ਼ੀਨ ਮਸ਼ੂਨ ਵੀ ਲਾ ਦਿੰਦੇ ਵੀਰੇ?
ਨਹੀਂ ਵੀਰੇ, ਆਪਾਂ ਤਾਂ ਉੱਕਾ ਪੁੱਕਾ ਹੀ ਦੇਣਾ ਜੀ।
ਉੱਕਾ ਪੁੱਕਾ ਹੀ ਆ।
ਹਾਂ ਜੀ, ਅਸੀਂ ਨਹੀਂ ਵਿੱਚ ਮਸ਼ੀਨ ਮਸ਼ੂਨ ਵਾਲਾ ਨਹੀਂ ਹੈਗਾ ਸਾਡੇ ਕੋਲ।
ਠੀਕ ਆ ਠੀਕ ਆ ਠੀਕ ਆ ਠੀਕ ਆ। ਕਿੰਨੂ ਇਹ ਆ ਮਤਲਬ ਆਪਣੇ ਕੋਲ? ਠੀਕ ਆ, ਕਿੰਨੂ ਜਿੰਨਾ ਮਰਜ਼ੀ ਲੈ ਲਓ ਭਾਈ।
ਇਹਨੂੰ ਜਿੰਨਾ ਮਰਜ਼ੀ ਲੈ ਲਵੇ।
ਹਾਂ ਇਹ ਵੀ ਗੱਲ ਆ। ਲਓ ਜੀ, ਬਾਈਆਂ ਦਾ ਉਹ ਸਿਸਟਮ ਬਹੁਤ ਵਧੀਆ ਲੱਗਿਆ। ਪੰਜਾਬੀ ਵੀਰ ਆ ਆਪਣੇ ਹਨਾ, ਤੇ ਕਰਿਓ ਸਪੋਰਟ ਬਾਈਆਂ ਨੂੰ ਜ਼ਰੂਰ। ਬਾਈ ਇਹ ਖੜੇ ਆ ਮੋਰਿੰਡੇ ਤੋਂ ਪੰਜ ਕਿਲੋਮੀਟਰ ਪਹਿਲਾਂ, ਉਹ ਸਾਹਮਣੇ ਲੱਗਿਆ ਹੋਇਆ ਬੋਰਡ। ਆਹ ਵਾਲਾ ਰਸਤਾ ਜਾਂਦਾ ਜੀ ਆਪਣਾ ਚਮਕੌਰ ਸਾਹਿਬ ਨੂੰ। ਚਮਕੌਰ ਸਾਹਿਬ ਤੋਂ ਜਿਹੜਾ ਮੋਰਿੰਡੇ ਰੋਡ ਜਾਂਦਾ, ਉਹਦੇ ਪਰ ਆ ਬਾਈਆਂ ਦਾ ਕੰਮ ਕਰਿਆ ਹੋਇਆ ਭਾਈ। ਤੇ ਜ਼ਰੂਰ ਵਿਜ਼ਿਟ ਕਰਿਓ ਜਿਹੜੇ ਨੇ ਵੀ ਲੰਘਣਾ ਹੋਇਆ ਇੱਥੇ ਨੂੰ।
ਪਹੁੰਚ ਗਏ ਜੀ ਅਸੀਂ ਘਰ ਤੇ ਬਹੁਤ ਜ਼ਿਆਦਾ ਠੰਡ ਹੋ ਗਈ ਭਾਈ, ਕਿਆ ਕਰੀਏ। ਸ਼ਾਮ ਹੋ ਗਈ ਸੀਗੀ, ਸਾਨੂੰ ਆਉਂਦੇ ਉੱਤੇ ਸ਼ਾਟ ਲੈਣਾ ਸੀ ਥੋੜਾ ਜਿਹਾ ਭੁੱਲ ਗਏ ਤੇ ਕਿਉਂਕਿ ਹਰਗੁਣ ਥੋੜਾ ਜਿਹਾ ਜ਼ਿਆਦਾ ਰੋਣ ਲੱਗ ਗਈ ਸੀ ਵੀ ਇਹਦੇ ਵੱਲੋਂ ਧਿਆਨ ਚਲੇ ਗਿਆ। ਤੇ ਸਾਡਾ ਅੱਜ ਛੰਨੂ ਜਾ ਬਾਬਾ ਜੀ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਆ। ਅੱਜ ਤਾਂ ਬੈੱਡ ਪਰ ਪੈ ਪੈ ਕੇ ਕਦੇ ਦੀਦੀ ਨੂੰ ਹਾਕਾ ਮਾਰਦੀ ਆ, ਕਦੇ ਨਾਨੀ ਨਾਲ ਖੇਡਦੀ ਆ, ਕਦੇ ਦਾਦੀ ਨੂੰ, ਕਦੇ ਦਾਦੇ ਨੂੰ, ਕਦੇ ਬੜੇ ਪਾਪਾ ਨੂੰ, ਸਭ ਨੂੰ ਹਾਕਾ ਮਾਰ ਮਾਰ ਕੇ ਬੁਲਾਉਂਦੀ ਆ।
ਹੂੰ
ਕਿਉਂਕਿ ਨਿਆਣੇ ਨਾ ਜੀ ਏਦਾਂ ਹੀ ਖੇਡਦੇ ਹੀ ਸੋਹਣੇ ਲੱਗਦੇ ਆ, ਆਵਾਜ਼ਾਂ ਮਾਰਦੇ ਹੀ ਸੋਹਣੇ ਲੱਗਦੇ ਆ।
ਹੂੰ ਹੂੰ
ਅੱਜ ਮੰਮੀ ਨਾਲ ਇੰਨੀਆਂ ਗੱਲਾਂ ਮਾਰੀਆਂ ਨਾ ਇਹਨੇ, ਰਹੇ ਰੱਬ ਦਾ ਨਾਂ। ਮੰਮੀ ਨੇ ਝੂਠੀਆਂ ਐ ਕਰ ਲਿਆ ਕਰੇ ਵੀ ਮੈਂ ਨਹੀਂ ਬੁਲਾਉਣੀ, ਜਦੋਂ ਉਹ ਉਹ ਦੇਖ ਲੈ ਮੰਮੀ ਨੇ ਇੰਨੀ ਪਛਾਣ ਹੋ ਗਈ।
ਹੂੰ
ਮੰਮੀ ਆਵਾਜ਼ ਮਾਰਿਓ, ਦੇਖੋ ਤੁਹਾਨੂੰ ਦੇਖੂਗੀ।
ਹਰਗੁਣ, ਹਰਗੁਣ, ਆਜਾ ਆਜਾ।
ਆਹ ਦੇਖਿਓ,
ਸੋਨਾ ਜਿਹਾ।
ਚੁੱਪ ਕਰੀ ਬੈਠੀ ਹੈ।
ਮੂੰਹ ਦੇਖਿਓ, ਮੂੰਹ ਦੇਖਿਓ ਮੂੰਹ।
ਉਹ ਮਟਰ ਛਿਲਦਿਆਂ ਨੂੰ ਦੇਖਦੀ ਆ ਉਹ।
ਤੇ ਮੇਰੀ ਹੁਣ ਇੱਕ ਗੱਲ ਸੁਣੋ, ਦੇਖੋ ਦੇਖੋ ਹੁਣ ਤੂੰ ਵੀ ਸੀਰੀਅਸ ਨਾ ਹੋ, ਗੱਲ ਐਦਾਂ ਹੈ ਵੀ ਇੱਕ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ,
ਹਾਂਜੀ। ਹੂੰ
ਮੁੱਦਾ ਭਖਿਆ ਹੋਇਆ ਇਸ ਕਰਕੇ ਹੈ ਵੀ ਪਹਿਲਾਂ ਤਾਂ ਤੁਸੀਂ ਸਾਰੇ ਜਣੇ ਮੈਨੂੰ ਇਹ ਗੱਲ ਦਾ ਜਵਾਬ ਦਿਓ ਜੀ ਕਮੈਂਟਾਂ ਦੇ ਵਿੱਚ, ਜਿਹੜੇ ਆਪਾਂ ਮੁੰਡਿਆਂ ਦੀ ਲੋਹੜੀ ਮਨਾਉਂਦੇ ਕਾਤੇ ਆ ਜੀ, ਜਦ ਕਿ ਉਹ ਕੁੜੀਆਂ ਦੀ ਲੋਹੜੀ ਹੁੰਦੀ ਆ। ਸਾਰਿਆਂ ਨੇ ਕਮੈਂਟਾਂ ਦੇ ਵਿੱਚ ਦੱਸਣਾ ਹੈ। ਕਹਿੰਦੇ ਜਿਹੜੇ ਸੁੰਦਰ ਤੇ ਮੁੰਦਰੀਆਂ ਸੀਗੀਆਂ ਉਹ ਕੁੜੀਆਂ ਸੀਗੀਆਂ, ਦੁੱਲਾ ਭੱਟੀ ਵਾਲਾ ਉਹਨਾਂ ਦਾ ਬਾਪ ਸੀਗਾ, ਉਹਨਾਂ ਨੇ ਉਹ ਵਿਆਹੀ ਸੀਗੀ, ਸ਼ੇਰ ਸ਼ੱਕਰ ਉਹਨਾਂ ਦੀ ਝੋਲੀ ਦੇ ਵਿੱਚ ਪਾਈ ਸੀਗੀ। ਠੀਕ ਹੈ, ਇਹ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਚਲੋ ਹੁਣ ਤਾਂ ਅੱਜ ਕੱਲ੍ਹ ਦਾ ਜ਼ਮਾਨਾ ਤਾਂ ਇਹੋ ਜਿਹਾ ਕੋਈ ਫਰਕ ਨਹੀਂ ਕਰਦਾ, ਪਰ ਫੇਰ ਵੀ ਜਿੰਨੇ ਪੁਰਾਣੇ ਬਜ਼ੁਰਗ ਕਹਿ ਦਿੰਦੇ ਆ ਵੀ ਮੁੰਡਿਆਂ ਦੀ ਲੋਹੜੀ ਮਨਾਉਂਦੇ ਆ, ਜਦ ਕਿ ਹੈ ਤਾਂ ਉਹ ਕੁੜੀਆਂ ਦੀ ਲੋਹੜੀ, ਕੁੜੀਆਂ ਦੇ ਵਿਆਹ ਹੋਏ ਤੇ ਉਹਦੇ ਵਿੱਚ, ਹਨਾ। ਸੋ ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਓ। ਸੋ ਤੇ ਦੂਸਰੀ ਗੱਲ ਹੁਣ ਏਦਾਂ ਜਿਹੜਾ ਮੈਂ ਗੱਲ ਕਰਦੀ ਸੀ ਸਰਦਾਰ ਜੀ ਨੂੰ ਵੀ ਮੁੱਦਾ ਮੁੱਦਾ ਉਹ ਭਖਿਆ ਹੋਇਆ, ਉਹ ਕੁਛ ਏਦਾਂ ਭਖਿਆ ਹੋਇਆ ਜੀ। ਜੀ ਮੇਰੀ ਹੁਣ ਗੱਲ ਸੁਣ ਲਓ ਜੀ ਇੱਕ। ਦੇਖੋ ਤੁਸੀਂ ਨਾ ਮੈਨੂੰ ਐਨੀਵਰਸਰੀ ਦਾ ਗਿਫਟ ਦਿੱਤਾ ਹੈ ਜੀ, ਤੁਹਾਨੂੰ ਵੀ ਪਤਾ ਹਨਾ, ਮੰਮੀ ਵੀ ਗਵਾਹ ਬੈਠੇ, ਦੀਦੀ ਵੀ ਗਵਾਹ ਬੈਠੇ, ਇੱਧਰ ਝੂਪੀ ਵਾਲੀ ਮੰਮੀ ਵੀ ਗਵਾਹ ਬੈਠੀ ਆ।
ਹੂੰ ਹੂੰ ਠੀਕ ਆ।
ਮੈਂ ਤੁਹਾਨੂੰ ਐਨੀਵਰਸਰੀ ਦਾ ਗਿਫਟ ਦੇਤਾ, ਤੁਸੀਂ ਮੇਰੇ ਤੋਂ ਮੰਗਿਆ ਨਹੀਂ ਸੀ, ਪਰ ਫਿਰ ਵੀ ਮੇਰਾ ਫਰਜ਼ ਬਣਦਾ ਤਾ, ਕਿਉਂਕਿ ਕੋਈ ਕਿਸੇ ਦੇ ਦੇਣ ਲੈਣ ਨਾਲ ਬੜਾ ਨਹੀਂ ਹੋ ਜਾਂਦਾ, ਸਿਰਫ ਐਂ ਹੁੰਦਾ ਵੀ ਹਾਂ ਚੱਲ ਸਾਨੂੰ ਉਹ ਹੋ ਗਿਆ, ਠੀਕ ਹੈ।
ਹੂੰ ਹੂੰ ਹੂੰ
ਤੇ ਹੁਣ ਤੁਸੀਂ
ਉਹ ਹੋ ਗਿਆ।
ਦਿਲ ਨੂੰ ਤਸੱਲੀ ਜੀ ਹੋ ਗਈ।
ਤਸੱਲੀ ਨਹੀਂ ਹੋ ਗਈ ਵੀ ਕੱਲ ਨੂੰ ਮੈਨੂੰ ਇਹ ਮਿਹਣਾ ਨਹੀਂ ਮਾਰ ਸਕਦੇ ਵੀ ਮੰਮੀ ਤੈਂ ਕਿਆ ਦਿੱਤਾ, ਠੀਕ ਹੈ ਨੀ ਗੱਲ? ਇੱਕ ਮਿੰਟ, ਚਾਹੇ ਮੈਂ ਪੰਜ ਰੁਪਏ ਵਾਲੀ ਉਹ ਚੀਜ਼ ਲੈ ਕੇ ਦਿੱਤੀ ਰਵਿੰਦਰ ਨੂੰ, ਚਾਹੇ ਮੈਂ ਦਸ ਰੁਪਏ ਵਾਲੀ ਉਹ ਲੈ ਕੇ ਦਿੱਤੀ ਚੀਜ਼।
ਹੂੰ ਹੂੰ ਹੂੰ
ਹਾਂ, ਹੁਣ ਤੁਸੀਂ ਰਸੋਈ ਦਾ ਕੰਮ ਕਦ ਕਰਨਾ?
ਲੈ ਤੈਨੂੰ ਐਨੀਵਰਸਰੀ ਆ ਗਿਫਟ।
ਐਨੀਵਰਸਰੀ ਦਾ ਗਿਫਟ ਹੀ ਰਸੋਈ ਦਾ ਕੰਮ ਮੰਗਿਆ ਵਾ, ਹੁਣ ਦੱਸੋ ਕਰ ਕਿਆ?
ਬੱਲੇ ਬੱਲੇ ਬੱਲੇ।
ਤੁਸੀਂ ਉਸ ਦਿਨ ਕਿਉਂ ਕਹੀ ਫਿਰ ਇਹ ਗੱਲ ਵੀ ਤੈਨੂੰ ਕਿਆ ਗਿਫਟ ਚਾਹੀਦਾ? ਮੈਂ ਤੁਹਾਨੂੰ ਪੁੱਛੀ ਗਈ ਵੀ ਤੁਹਾਨੂੰ ਕਿਆ ਚਾਹੀਦਾ, ਤੁਸੀਂ ਕਹਿੰਦੇ ਮੈਨੂੰ ਕੁਛ ਨਹੀਂ ਚਾਹੀਦਾ, ਪਰ
ਮੈਨੂੰ ਤਾਂ
ਹੂੰ
ਮੈਂ ਫੇਰ ਵੀ ਆਪਣਾ ਫਰਜ਼ ਪੂਰਾ ਕਰਿਆ।
ਪਹਿਲਾਂ ਮੈਨੂੰ ਤਾਂ ਪੁੱਛ ਲਓ ਕਿਆ ਗਿਫਟ ਚਾਹੀਦਾ।
ਹਾਂ
ਆ ਮਟਰ ਕੱਢ ਕੇ ਦੋ ਜਿਹੜੇ ਕੱਢਣੇ ਵਾਲੇ ਪਏ।
ਚਲੋ ਤਾਂ ਕੱਢਣ ਲੱਗੇ ਹੋਏ ਆ ਅਸੀਂ, ਦੱਸੋ। ਹਾਂਜੀ ਬੋਲੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ
ਸੀਰੀਅਸ ਵਰਲਡ ਲੈਵਲ ਤੇ ਆਪਣੀ ਵੀਡੀਓ ਜਾਣੀ ਹੈ ਸੀਰੀਅਸ।
ਠੀਕ ਹੈ, ਮੈਂ ਤਾਂ ਉਹੀ ਕਿਹਾ ਤਾ ਵੀ ਭਾਈ ਗਿਫਟ ਤੈਨੂੰ ਐਨੀਵਰਸਰੀ ਦਾ ਦੇ ਦੇਣਾ।
ਵੀ ਕਦੋਂ
ਮੈਂ ਦਿਨ ਤਰੀਕ ਥੋੜੀ ਦੱਸਿਆ ਤਾ।
ਤੁਸੀਂ ਇਹ ਗੱਲ ਕਹੀ ਤੀ ਵੀ ਜਨਵਰੀ ਦੇ ਵਿੱਚ ਐਂ ਕਰ ਦੂੰਗੇ, ਖੁਸ਼ਪ੍ਰੀਤ ਲੈ
ਜਨਵਰੀ ਮੈਂ ਕਿਹਾ ਤਾਂ ਦੋ ਹਜ਼ਾਰ ਸਤਾਈ ਦੀ।
ਲੈ ਇਹ ਲੰਬੀ ਲੈ ਗਿਆ।
ਹਾਂ
ਨਾ ਤੁਸੀਂ ਛੇਤੀ ਛੇਤੀ ਕਿਹੋ ਨਾ ਇਹਨੇ ਬਣਾਉਣੀ ਆ।
ਇਹ ਤਾਂ ਇਹ ਕਹਿੰਦੇ ਅਸੀਂ ਨਹੀਂ,
ਹੂੰ
ਸਤਿ ਸ੍ਰੀ ਅਕਾਲ ਜੀ
ਇਹ
ਦੋ ਹਜ਼ਾਰ ਸਤਾਈ ਦੀ ਲ- ਕਿਹਾ ਤਾਂ ਮੰਮੀ।
ਸਾਰਿਆਂ ਨੂੰ। ਉਹੀ ਕਹਿੰਦੀ ਮੈਂ ਲੰਬੀ ਲੈ ਗਿਆ, ਖਾਸੀ
ਇਹ ਤਾਂ ਮੰਮੀ ਗੱਲ
ਹੂੰ
ਲੰਬੀ ਆ।
ਉਹੀ ਹੋਈ,
ਹਾਂ
ਹਾਂ,
ਅਸੀਂ ਬਗਾਨੇ ਘਰ ਖਾਤਰ ਇਹਨਾਂ ਖਾਤਰ ਲੜਦੇ ਆ। ਜੇ ਸਾਡਾ ਆਪਣਾ ਘਰ ਆ ਤਾਂ ਤੁਹਾਡੇ ਨਾਲ ਲੜਦੇ, ਵੀ ਸਾਡੇ ਘਰ ਬਾਰੇ ਕੋਈ ਆ ਕੇ ਨਾ ਕਹਿ ਦੇਵੇ।
ਉਹ ਵੀਡੀਓ ਨਹੀਂ ਚੱਲਦੀਆਂ ਹੁੰਦੀਆਂ ਇੰਟਰਨੈਟ ਤੇ, ਨਾ ਤੇਰਾ ਘਰ ਨਾ ਮੇਰਾ ਘਰ, ਮੈਂ ਕਿਉਂ ਕਰੂੰ?
ਹਾਂ
ਹਾਂ, ਅਸੀਂ ਕਾਹਤੇ ਕਰੀਏ, ਜਿਹਦਾ ਘਰ ਉਹ ਕੰਮ ਕਰੂਗਾ, ਉਹ ਗੱਲ ਆ।
ਅੱਛਾ। ਹੂੰ ਅੱਛਾ।
ਹੂੰ
ਮੈਂ ਛੱਡ ਦਵਾਂ ਮਟਰ ਕੱਢਣੇ ਆ ਪਏ ਜੇ ਮਟਰ।
ਬਾਂਟੀ ਬਣਾਊਗਾ ਸਬਜ਼ੀ, ਬਿੰਦਾ ਪਕਾਊਗਾ ਰੋਟੀ।
ਰੋਟੀ ਨਹੀਂ, ਮੈਨੂੰ ਰਵਿੰਦਰ ਦਾ ਪਤਾ, ਰਵਿੰਦਰ ਨੇ ਚੌਲੇ ਧਰ ਲੈਣੇ,
ਨਹੀਂ, ਨਾ ਨਾ, ਕਾਹਦੇ ਨਾਲ ਤਾਂ ਲੈਣੇ। ਇੱਕ ਦਿਨ ਤੁਸੀਂ ਸਾਰੇ ਦੋਵੇਂ ਭਰਾ ਨਾ ਰਸੋਈ ਦਾ ਇੱਕ ਦਿਨ ਦਾ ਕੰਮ ਸਾਂਭ ਲਓ।
ਹਾਂ ਅੱਛਾ, ਜਿਹੜੇ ਕੰਮ ਅਸੀਂ
ਪਤਾ ਲੱਗ ਜੂ।
ਸ਼ਾਮ ਦਾ ਟਾਈਮ, ਸ਼ਾਮ ਦੇ ਟਾਈਮ ਦਾ।
ਕਰਦੇ ਆ। ਅੱਛਾ ਨਾ ਹੁਣ ਜਿਹੜੀ ਗੱਲ ਵਾ ਮੈਂ ਆਉਣ ਲੱਗਿਆ, ਜਿਹੜੇ ਕੰਮ।
ਕੋਈ ਫਰਜ਼ ਨਹੀਂ ਬੋਲਣ ਦਾ, ਵੱਡਿਆਂ ਦੇ ਅੱਗੇ ਨਹੀਂ ਬੋਲੀਦਾ ਹੁੰਦਾ, ਸਾਰੇ ਵੱਡੇ ਬੈਠੇ।
ਅੱਛਾ।
ਵੈਰੀ ਗੁੱਡ ਦੀਦੀ, ਦੀਦੀ ਵੈਰੀ ਗੁੱਡ।
ਵੱਡੇ ਬੋਲਦੇ ਹੁੰਦੇ ਛੋਟਿਆਂ ਨੂੰ।
ਦੇਖ ਲਓ ਮਾਸੀ ਹੈ
ਹਾਂ।
ਇਹ ਅੱਜ ਦੇਖੋ ਕੰਮ ਚਲੋ ਰਸੋਈ ਵਾਲਾ ਵੀ ਔਖਾ, ਆਪਾਂ ਇਹ ਨਹੀਂ ਕਹਿੰਦੇ, ਪਰ ਜਿਹੜਾ ਕੰਮ ਸਾਡੇ ਕਰਨੇ ਵਾਲਾ ਉਹ ਸਾਡਾ ਹੀ ਆ।
ਕਿਹੋ ਜਿਹਾ ਸਮਾਂ ਆ ਗਿਆ।
ਦੇਖਿਓ ਫੋਨ ਵੱਜਣ ਮਾਰਦਾ।
ਬਾਈ ਹੱਕਾ ਮਾਰਦਾ ਮੈਨੂੰ ਲੱਗਦਾ।
ਭਾਜੀ, ਹਾਂ, ਮੈਂ ਕਹਿਣ ਲੱਗੀ ਭਾਜੀ ਵੱਜ। ਹਾਂਜੀ, ਉਹ ਠੀਕ ਹੈ, ਠੀਕ ਹੈ ਜੀ, ਕਰਦੇ। ਮੈਂ ਕਿਹਾ ਭਾਜੀ ਵੱਜ ਮਾਰ।
ਕਰਦੇ ਕਰਦੇ
ਤੇ ਹੁਣ ਤੁਸੀਂ ਛੇਤੀ ਛੇਤੀ ਦੱਸ ਦੋ, ਮਿਸਤਰੀ ਸੱਦ ਲਓ
ਕਿਆ ਮਿਸਤਰੀ ਕੋਈ ਨਹੀਂ ਸੱਦਦੇ ਆ।
ਮਿਸਤਰੀ
ਦੀਦੀ।
ਆ ਜਾ ਮਿਸਤਰੀ, ਤੈਨੂੰ ਸੱਦਾ ਏ,
ਭਾਈ, ਜਿੰਨੇ ਮਿਸਤਰੀ ਆ ਫੂਲ ਦੇ, ਰੋਪੜ ਦੇ,
ਹਾਂ ਹੂੰ
ਸਾਰੇ ਨੂੰ ਸੱਦਾ ਏ।
ਮਾਲਾ ਦੇ, ਸਾਰੇ ਜਣੇ ਅੱਜ ਸਾਡੀ ਰਸੋਈ ਤਿਆਰ ਕਰਨੀ।
ਹੂੰ
ਭਾਈ ਕਾਹ ਤੇ ਨਹੀਂ ਰਵਿੰਦਰ ਯਾਰ ਕਰਾਉਂਦਾ, ਮੈਨੂੰ ਸਮਝ ਨਹੀਂ ਆਉਂਦੀ ਕਿਆ ਰੀਜ਼ਨ ਆ।
ਹੂੰ ਚੱਲ ਕੋਈ ਨਹੀਂ।
ਬਸ ਚਲ ਕੋਈ ਨਾ ਕਹਿ ਕੇ ਸਾਰ ਲੈਂਦੇ
ਰੀਜਨ ਦੱਸਾਂ ਕਿਆ ਹੈ?
ਨਹੀਂ ਨਹੀਂ।
ਆਪਾਂ ਨੂੰ ਇਹਨੇ ਗਿਆ ਇੱਕ ਇੱਕ ਲੱਖ ਰੁਪਈਆ ਦੇਣਾ ਹੈ
ਨਾ।
ਅੱਛਾ।
ਸ਼ਗਨ ਚ,
ਲੈ
ਹੂੰ
ਤੇ ਕਹਿੰਦਾ ਅਗਲੇ ਸਾਲ।
ਇੱਕ ਦਿਨ ਪਤਾ ਨਹੀਂ ਕਿਆ ਕਹਿੰਦੇ ਤੇ ਤੁਹਾਨੂੰ ਦੋਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਦੇ ਦੂੰਗਾ ਮੈਂ, ਆਪਣੀ ਰਸੋਈ ਤਿਆਰ ਕਰਾ ਦਿਓ।
ਹਾਂ, ਆ ਪਤਾ ਨਹੀਂ ਕਾਲ ਸੁਪਨਾ ਲੈ ਲਿਆ ਈ ਆਪਣੇ ਕੋਲ ਤੇ ਹੀ ਆਪਣੇ।
ਕਿਹਾ ਤਾਂ ਰਵਿੰਦਰ, ਰਵਿੰਦਰ ਕਿਹਾ ਤਾਂ
ਹਾਂ
ਏ ਉਹ ਤਾਂ ਤੂੰ ਉਹ ਤਾਂ ਉੜਦੀ ਜੀ ਗੱਲ ਕਰੀ ਆ, ਫਿਰ ਉਹ
ਰਵਿੰਦਰ ਬਾਹਰ ਬੈਠੇ ਦੇ ਵਿਹੜੇ 'ਚ ਹਲੇ ਹਰਗੁਣ ਨੇ ਹੋਣਾ ਤਾਂ।
ਬੱਲੇ।
ਸਾਂਭਣੀ ਤਾਂ ਹੈ ਹੀ ਆ ਹੁਣ।
ਨਹੀਂ ਮੰਮੀ, ਲੈ ਮੈਂ ਝੂਠ ਕਿਉਂ ਬੋਲਣਾ ਰਵਿੰਦਰ?
ਨਹੀਂ ਨਹੀਂ, ਇਹਨੇ ਉਸ
ਹਰਗੁਣ ਨੇ ਮੰਮੀ ਹਲੇ ਹੋਣਾ ਤਾਂ ਆਪਾਂ
ਹਾਂ
ਹਾਂ ਇਹਨੇ ਹਾਂ
ਬਾਹਰ ਵਿਹੜੇ 'ਚ ਬੈਠੇ ਤੇ, ਪਤਾ ਕਿੱਦਣ ਦੀ ਗੱਲ ਮੈਂ ਤੁਹਾਨੂੰ ਦੱਸਾਂ, ਤੁਸੀਂ ਬੈਠੇ ਤੇ ਮੈਂ ਬੈਠੇ ਤੇ ਇਹ ਚਲੇ ਗਏ ਤੇ ਪਾਪਾ ਜੀ ਤੇ ਜਦ ਆਪਾਂ ਗੱਲ ਕਰਦੇ ਤੇ ਵੀ ਟੀਨਾ ਦਾ ਕਿਆ ਕਰਨਾ ਹੈ, ਪਾਪਾ ਜੀ ਕਹਿੰਦੇ ਤੇ ਮੈਂ ਆਪਣੇ ਯਾਰ ਦੋਸਤ ਬੁਲਾ ਕੇ ਇੱਕ ਵਾਰੀ ਉਹਨਾਂ ਨੂੰ ਪੁੱਛੂੰਗਾ,
ਇਹ ਲੋਹੜੀ ਵਾਲੇ
ਹਾਂ।
ਉਸ ਤੋਂ ਪਹਿਲਾਂ ਹੀ ਬੋਲ ਕੇ ਗਏ ਤੇ।
ਉਹ ਫਿਰ ਮੈਂ ਤਾਂ ਕਿਤੇ ਮਜ਼ਾਕ 'ਚ ਕਿਹਾ ਹੋਣਾ, ਤੂੰ ਤਾਂ ਸੀਰੀਅਸ।
ਇਹ ਲੋਹੜੀ ਵਾਲੇ ਦਿਨ ਕਿਆ ਕਹਿੰਦੀ ਸੀ? ਮੈਂ ਬਹੁਤ ਬੇਈਮਾਨ ਆ।
ਕਹਿਣਾ ਤਾਂ ਇਮਾਨਦਾਰ, ਕਹਿੰਦੀ ਮੈਂ ਬਹੁਤ ਬਈ।
ਬਈ ਮਾਨ
ਅਹ
ਤੁਸੀਂ ਹਨਾ ਕਿਹੇ ਜਿਹਾ ਹਨਾ ਤੁਸੀਂ ਹਨਾ।
ਕੋਈ ਗੱਲ ਮੈਨੂੰ ਯਾਦ ਆ ਗਈ।
ਉਹ ਆ ਫਿਰ ਕਹਿਣਾ ਤਾਂ ਆਹੀ ਤਾਂ ਵੀ ਮੈਂ।
ਰਵਿੰਦਰ ਮੈਂ ਕਹਿਣਾ ਛੱਡ ਦੇਣਾ ਸਭ ਕੁਝ, ਮੈਂ ਤੁਹਾਨੂੰ ਬਾਰ-ਬਾਰ ਕਹਿਣੀ, ਮੈਂ ਟੈਨਸ਼ਨ ਨਹੀਂ ਲੈਣੀ ਫਿਰ ਘਰ ਦੀ ਆਪਣੀ, ਲਿਓ ਨਾ ਲਿਓ।
ਹਾਂ ਹਾਂ ਹਾਂ
ਹੁਣ ਤਾਂ ਮੈਂ ਦੀਦੀ ਦਾ ਆਪਣੀ ਦਾ ਸਾਥ ਦੇ ਦਿੰਦੀ ਆ ਵੀ ਉਹ ਚਾਰ ਸਾਲ ਉਹ ਪਤਾ ਨਹੀਂ ਕਿਵੇਂ ਕੱਟ ਗਈ ਉਹ ਇਹ ਜੀ ਰਸੋਈ ਚ ਰੋਟੀ ਜੇ ਚੱਲ ਮਾੜੀ ਨਹੀਂ ਰਸੋਈ, ਮੈਂ ਇਹ ਨਹੀਂ ਕਹਿੰਦੀ,
ਉਹ ਚੱਲ ਟੈਨਸ਼ਨ ਤੁਹਾਡੀ। ਲੈ ਦੱਸ, ਰਸੋਈ ਕਹਿੰਦੀ ਇਹੋ ਜੀ ਰਸੋਈ ਚ ਹੈ।
ਮੈਂ ਆਈ ਨਹੀਂ ਕਹਿੰਦੀ ਮਾੜੀ ਰਸੋਈਆਂ
ਸਾਡੀ ਮਾਂ ਨੂੰ ਪੁੱਛ ਕੇ ਦੇਖ, ਸਾਡੀ ਮਾਂ ਨੂੰ ਪੁੱਛ ਕੇ ਦੇਖ ਵਿਚਾਰੀ ਨੂੰ।
ਤਾਂ ਨਾ ਮਾਂ ਤਾਂ ਹੀ ਤਾਂ ਕਹਿੰਦੀ ਮਾਮਾ ਟਾਈਮ ਕੱਟ ਲੈਂਦੀ ਐ।
ਨਾ ਬਈ, ਆ ਤਾਂ ਰਸੋਈ ਬਹੁਤ ਵਧੀਆ ਮਿਲ ਗਈ।
ਹਾਂ।
ਜਿਹੜੀ ਸਾਡੀ ਤੀ ਨਾ ਮਾਂ ਵਾਲੀ, ਉਹ
ਪਹਿਲਾਂ ਰਸੋਈ ਤੀ ਨਾ,
ਹੂੰ ਹੂੰ
ਦੇਖਦੇ ਤੁਸੀਂ। ਹੂੰ
ਪਹਿਲਾਂ ਨੀ ਰਸੋਈ ਤੀ ਨਾ, ਹਾਂ, ਸਾਰੀ ਚੀਜ਼ ਮੈਂ ਢੱਕ ਢੱਕ ਕੇ ਰੱਖਣੀ ਪੈਂਦੀ ਸੀ, ਸਾਰੇ ਭਾਂਡੇ ਧੋ ਕੇ ਦੁਬਾਰਾ ਮਾਰਨੇ ਪਾਣੇ ਪੈਂਦੇ ਤੇ ਮਿੱਟੀ ਗਿਰਦੀ ਸੀ ਬਹੁਤ।
ਹੋਰ ਕਿਆ, ਸਾਡੇ ਮਿੱਟੀ ਗਿਰਦੀ ਤੀ ਭਾਂਡੇ ਪਰ ਧੋਤਿਆਂ ਵੇ ਤੇ, ਤਾਂ ਹੀ ਕਹਿੰਦੀ ਆ ਮੈਂ ਸਾਨੂੰ ਦੁੰਮਣ ਨਾ ਛਿੜਨਾ ਪਵੇ।
ਹੋਰ
ਉਹ ਮਾਵਾਂ ਤੀਆਂ ਕਰਦੀਆਂ ਸਾਤੇ ਨਹੀਂ ਹੁੰਦਾ ਨਾ।
ਨਹੀਂ ਫੇਰ ਆ
ਬਈ ਸਾਨੂੰ ਤਾਂ
ਹਾਂ ਗੱਲ ਆਇਓ ਆ ਗੱਲ ਦੀਦੀ, ਇੱਕ ਮਿੰਟ ਦੀਦੀ, ਆਇਓ ਆ ਕਹਦੇ ਨੂਰ ਵੀ ਦੇਖਣੀ
ਆਹ ਏ ਗੱਲ ਤਾਂ
ਆਏ ਹੋ।
ਪੈਂਦੀ ਆ, ਹਰਗੁਣ ਵੀ ਦੇਖਣੀ ਪੈਂਦੀ ਆ, ਤੁਹਾਡਾ ਮਨਕੀਰਤ ਵੀ ਦੇਖਣਾ ਪੈਂਦਾ, ਪਿੱਛੇ ਤੁਸੀਂ ਛਲੇਰੂ ਵੀ ਸਾਂਭਣੇ ਪੈਂਦੇ ਆ।
ਸਾਨੂੰ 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 ਪੰਜ ਜਣਿਆਂ ਨੂੰ ਪਾਲਿਆ ਮੰਮੀ ਸਾਡੀ ਨੇ।
ਉਹ ਫਿਰ ਉਹ ਮਾਤਾ ਏ, ਮਾਂ ਸਭ ਕੁਝ ਕਰ ਸਕਦੀ ਰਵਿੰਦਰ।
ਮੇਰੀ ਗੱਲ ਸੁਣੋ
ਫਿਰ ਤੂੰ ਵੀ ਮਾਂ ਏ।
ਨਹੀਂ
ਜੈਸਮੀਨ, ਇੱਕ ਮਿੰਟ, ਮੇਰਾ ਮਨਕੀਰਤ ਤੁਹਾਡੇ ਪੰਜਾਂ ਦੇ ਬਰਾਬਰ ਆ।
ਆ ਲੈ ਦੱਸ।
ਕੁਮਾਰੀ ਆਪਣੇ ਭਾਂਡੇ ਨੂੰ ਸਹਾਇ ਕਰਦੀ ਆ।
ਹਾਂ।
ਮੇਰਾ ਮੇਰਾ ਉਹਦਾ ਇਹ ਕਹੀ ਕਰਦੀ ਮੇਰਾ ਚੰਗਾ, ਇਹ ਕਹਿੰਦੀ ਆ ਮੇਰਾ ਮੁੰਡਾ ਮਾੜਾ।
ਨਹੀਂ, ਸਹੀ ਗੱਲ ਹੈ। ਮੈਂ ਕਹਿੰਦੀ ਮੈਂ ਨਾ ਮੇਰੇ ਮਾਮੇ ਦਾ ਮੁੰਡਾ ਵੀ,
ਆ ਸਾਡਾ
ਮੰਮੀ,
ਮਟਰ
ਝੱਟ ਕੋਠੇ 'ਤੇ ਚੜ
ਇਹ
ਮਟਰ ਨਹੀਂ,
ਜਾਂਦਾ ਨਹੀਂ।
ਮੰਮੀ ਮੰਮੀ ਮਾੜਾ ਜਿਹਾ ਮੇਰੀ ਸਿਫਤ ਪਰ ਚਾਨਣਾ ਪਾਇਆ ਜਾਵੇ।
ਅੱਛਾ,
ਮੇਰੇ ਮਾਮੇ ਦਾ ਮੁੰਡਾ ਨਾ,
ਅੰਮੀ ਮਟਰ ਨਹੀਂ।
ਇਹ ਇੰਨਾ ਸੀ, ਇੰਨਾ ਚੰਗਾ ਤਾਂ ਨਾ, ਇੰਨਾ ਚੰਗਾ ਤਾਂ ਇਹਦਾ ਗਊ ਤਾਂ ਜਿੱਥੇ ਬਿਠਾਤਾ ਉੱਥੇ ਤਾਂ ਹਿਲਦਾ ਨਹੀਂ ਤਾਂ, ਇੰਨਾ ਗਊ ਤਾਂ ਇਹ ਦੇਖ ਤਾਂ ਸਹੀ।
ਉਹ ਵੀ ਤਾਂ ਨਹੀਂ। ਵੈਸੇ ਭਾਜੀ ਤੁਹਾਡੇ ਨਾਲ ਤੇ ਜੱਗੀ ਠੀਕ ਸੀਗਾ ਹੈ ਇੰਨਾ
ਹਾਂ,
ਹਾਂ, ਇੰਨਾ ਤਾਂ ਗਊ ਇਹ, ਤਾਂ ਹੀ ਮੈਂ ਕਹਿੰਦੀ ਬਹੁਤ ਸਾਊ ਤਾਂ।
ਬਹੁਤ ਸਾਊ ਤਾਂ ਮੈਂ ਤਾਂ,
ਪਹਿਲੋਂ ਪਤਾ ਹੁੰਦਾ
ਨਾ ਮੈਂ ਕਦੇ ਕੋਠੇ ਪਰ ਤੇ ਗਿਰਿਆ, ਨਾ ਮੈਂ
ਨਾ ਮੈਂ ਕਦੀ ਬਾਂਹ ਤੜਵਾਈ।
ਗੰਦ ਮੈਂ ਨਹੀਂ ਬੋਲਦਾ ਕਿਸੇ ਨੂੰ।
ਨਾ ਨਾ ਮੈਂ ਨਾ ਮੈਂ ਕਦੇ ਖੇ-
ਹਾਂ, ਮੈਂ ਕਦੇ ਕਿਸੇ ਨੂੰ ਗਾਲਾਂ ਨਹੀਂ ਕੱਢਦਾ।
ਨਹੀਂ ਜਸਮੀਨ, ਨਾ ਮੈਂ ਕਦੇ ਖੇਤਾਂ 'ਚ ਘੁੰਮਿਆ ਕਹੀਂ ਮਰਾਈ।
ਐਵੇਂ
ਕਹੀ ਤਾਂ ਜੱਗੀ ਨੇ ਵੀ ਬਣਾਈ ਵੀ ਹੈ ਨਾ।
ਦੋਵਾਂ ਨੇ ਤਿਤਲੀਆਂ ਫੜਦੇ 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 ਉਹ ਜਾਣਾ ਉਹ ਜਾਣਾ, ਜਾਨੂੰ ਕਹੀਂ ਦੇ ਟੱਕ ਮਰ ਜਾਣੀ।
ਨਾ ਕਦੇ ਮੈਂ ਮਾਰਨੇ ਵਾਲੇ ਬਲਦ ਕੋਲ ਗਿਆ।
ਹਾਂ, ਕੁਛ ਵੀ ਨਹੀਂ ਕਰਿਆ, ਬਹੁਤ ਸਾਊ ਤਾਂ ਮੈਂ ਤਾਂ ਹੀ ਕਹਿੰਦੀ ਆ ਵੀ ਇਹ ਬਹੁਤ ਸਾਊ ਤਾਂ।
ਬਹੁਤ ਪੁੱਠੇ ਕੰਮ ਕਰੇ ਵੇ ਮੈਂ।
ਮੰਮੀ ਨੇ ਕਹਿਣਾ ਜਾ ਪੁੱਤ ਪੜ੍ਹਿਆ, ਪੰਜ ਨੇ ਭੱਜੇ ਭੱਜੇ ਪੜਨ ਜਾਣਾ, ਐ ਵੀ ਹੁੰਦਾ ਸੀਗਾ।
ਹਾਂ, ਹੋਰ
ਜੀ ਹੁਣ ਤੁਸੀਂ ਮੈਨੂੰ ਦੱਸਣਾ ਜੋ ਆਪਾਂ ਸੀਰੀਅਸ ਗੱਲ ਕਰ ਰਹੇ ਹਾਂ ਰਸੋਈ ਦੀ।
ਕਿਆ ਦੱਸਣਾ? ਰਸੋਈ ਰਸੋਈ ਰਸੋਈ
ਯਾਰ
ਸੀਰੀਅਸ ਤਾਂ ਰਹੀ,
ਰਸੋਈ।
ਦੇਖੋ ਰਵਿੰਦਰ, ਇਹਦੇ ਵਿੱਚ ਕੋਈ ਮਜ਼ਾਕ ਦੀ ਗੱਲ ਨਹੀਂ ਹੈਗੀ।
ਇਹ ਤਾਂ ਮਜ਼ਾਕ ਮਜ਼ਾਕ ਆ।
ਦੇਖੋ ਦੀਦੀ, ਇਹ ਕਰਨਾ ਤਾਂ ਪੈਣਾ ਹੀ ਹੈ। ਦੇਖ ਇੱਕ ਮਿੰਟ ਦੀਦੀ, ਇੱਕ ਮਿੰਟ, ਅਸੀਂ ਰਵਿੰਦਰ ਸੀਰੀਅਸ ਆ ਇਹ ਗੱਲ, ਇਹ ਕਰਨਾ ਤਾਂ ਪੈਣਾ ਹੀ ਹੈ, ਤੁਹਾਨੂੰ ਵੀ ਪਤਾ।
ਹੂੰ।
ਇੱਕ ਮਿੰਟ।
ਚੱਲ ਕੋਈ ਨਹੀਂ, ਕੋਈ ਨਹੀਂ।
ਹੂੰ ਇਹ ਯਾਰ ਸੀਰੀਅਸ ਰਵਿੰਦਰ ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ।
ਹੂੰ, ਸੀਰੀਅਸ ਹੀ ਕਹਿਣਾ। ਹੂੰ
ਮਹਾਰਾਜ ਨੂੰ ਤੁਸੀਂ ਵੀ ਜਾਣਦੇ ਨਹੀਂ, ਮੈਂ ਵੀ ਜਾਣਦੇ ਨਹੀਂ।
ਹੂੰ
ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਵੀ ਰਸੋਈ ਦਾ ਕੰਮ ਹੋਣਾ ਚਾਹੀਦਾ ਕਿ ਨਹੀਂ?
ਇਹਨੇ ਤਾਂ ਪ੍ਰਾਣ ਦੇਣੇ।
ਬਸ ਮੈਨੂੰ ਦੱਸੋ, ਕਿਉਂਕਿ ਦੇਖੋ, ਨਹੀਂ ਇੱਕ ਮਿੰਟ ਦੀਦੀ, ਦੇਖੋ ਕੰਮ ਸਾਰੇ ਚੱਲਦੇ ਰਹਿਣੇ, ਮੈਂ ਇਹ ਨਹੀਂ ਕਹਿੰਦੀ ਵੀ ਹੋਰ ਕੰਮ ਜ਼ਰੂਰੀ ਨਹੀਂ, ਸਾਰੇ ਕੰਮ ਜ਼ਰੂਰੀ ਹੁੰਦੇ ਆ।
ਹੂੰ ਹੂੰ ਹੂੰ
ਤੁਹਾਨੂੰ ਪਤਾ ਸਭ ਕੁਝ ਚੱਲਦਾ ਰਹਿਣਾ, ਪਰ ਇਹ ਵੀ ਚਲਾਓ ਨਾ।
ਹੂੰ ਅੱਛਾ।
ਹਾਂ, ਸਾਰਾ ਕੁਝ ਕੰਮ ਸਾਰਾ ਦੇਖੀਦਾ ਹੁੰਦਾ।
ਹੂੰ।
ਅੱਗੇ ਸਰ ਗਿਆ, ਹੁਣ ਨਹੀਂ ਸਰਨਾ ਭਾਈ।
ਚੱਲ ਪਿਆ
ਅੱਗੇ ਦਾ ਸਰ ਗਿਆ ਚੱਲ।
ਮੇਰੀ ਗੱਲ ਸੁਣੋ, ਰਾਤ ਹਰੀਆਂ ਮਿਰਚਾਂ ਤੋੜੀਆਂ ਲਿਆਂਦੀਆਂ, ਪਹਿਲਾਂ ਉਹ ਲਿਆ ਕੇ ਦਿਓ ਮੈਨੂੰ।
ਸਾਡੇ ਮਾਂ ਬਾਪਾਂ ਨੇ ਦੋਨਾਂ ਨੇ ਦੇਖ ਕੇ ਤਾਂ ਤੋਰਤੀਆਂ ਤੁਹਾਡੇ ਨਾਲ ਵੀ ਹਾਂ ਚੱਲ ਇਹਨਾਂ ਨੇ ਰਸੋਈ ਬਣਾ ਲੈਣੀ।
ਲੈ
ਹੁਣ ਬਣਾਉਂਗੇ ਕਾਹਦ, ਬਣਾ ਵੀ ਲੋ।
ਤੇ
ਪਹਿਲਾਂ ਬਾਈ ਮਾਂ ਬਾਪਾ ਗੱਲ ਮੈਂ ਗੱਲ ਕਰਨੀ ਬੈਠ ਕੇ ਵੀ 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 ਤੁਹਾਡੇ ਆਏ ਸਾਡੀ ਗੱਲ ਹੋਈ ਤੀ ਵੀ ਰਸੋਈ ਬਣਾਉਂਗੇ ਵਿਆਹ ਤੇ ਬਾਅਦ।
ਲੈ ਉਹਨਾਂ ਨੂੰ ਆਏ ਤਾਂ ਵੀ ਚੱਲ ਹਲੇ ਰਸੋਈ ਨਹੀਂ ਬਣੀ।
ਆ ਦੇਖ ਆ ਦੇਖ ਮਾਸੀ ਜੀ ਮੂਹਰੇ ਬੈਠੇ ਆ। ਮਾਸੀ ਜੀ ਇਹ ਗੱਲ ਹੋਈ ਤੀ?
ਨਹੀਂ ਮੰਮੀ, ਇੱਕ ਮਿੰਟ ਮੰਮੀ, ਆਏ ਤਾਂ ਸੋਚਿਆ ਹੀ ਹੋਣਾ ਚੱਲ ਵੀ ਹਾਂ ਚੱਲ ਹੁਣ ਕੁੜੀ ਤੋਰ ਦਿੰਦੇ ਆ, ਚੱਲ ਮੁੰਡਾ ਵਧੀਆ ਠੀਕ ਆ, ਵੀ ਬਾਅਦ ਚ ਰਸੋਈ ਬਣਾ ਲੂੰਗੇ।
ਹਾਂ
ਆਏ ਤਾਂ ਗੱਲ ਸੋਚੀ ਹੋਣੀ ਆ।
ਆਪੇ ਪਾ ਦੇ ਦਿਮਾਗ 'ਚ ਹੁਣ ਚੰਗੀ ਤਰ੍ਹਾਂ।
ਪਹਿਲੋਂ ਪਤਾ ਹੁੰਦਾ ਨਾ, ਮੈਂ ਰਸੋਈ ਦੇਖ ਕੇ ਜਾਣੀ ਆ ਕਿ ਕਿੱਦਾਂ ਦੀ ਕਿੱਦਾਂ ਦੀ।
ਮੈਂ ਤਾਂ ਦੱਸ, ਇਹ ਮੇਰੇ ਕੋਲ ਵੀਡੀਓ ਤਾਂ ਆਈ ਤੀ ਤਾਂ ਪਰਦੇ ਲਾਏ ਵੇ ਤੇ, ਮੇਰੇ ਕੋਲ ਵੀਡੀਓ ਤਾਂ ਆਈ ਤੀ ਤਾਂ ਪਰਦੇ ਲਾਏ ਵੇ ਤੇ ਜਦ ਘਰ
ਲੈ
ਜਦ ਤਾਂ ਫਿਰ ਓਪਰੇ
ਦਿਖਾਉਂਦੇ ਤੇ।
ਇਹ ਮੈਂ ਪਹਿਲੇ ਹੀ ਕਹਿੰਦਾ, ਮੈਂ ਪਹਿਲੇ ਹੀ ਕਹਿ ਦੇਣਾ ਤਾਂ ਮੈਂ ਆਨੰਦ
ਬੰਦੇ ਵਾਲਾ ਕੰਮ
ਹਾਂ
ਕਰਕੇ ਤਾਂ ਲੈਣਾ, ਪਹਿਲਾਂ ਰਸੋਈ ਸਾਡੀ।
ਰਸੋਈ ਕਰਾ।
ਚਲੋ ਲੈ ਵੀ ਅੱਜ ਤੁਹਾਡੇ ਅੱਗੇ ਵਾਅਦਾ ਕਰ ਦੇਣਾ
ਹਾਂ,
ਦੱਸਾਂ ਕਿਆ ਹੁੰਦਾ,
ਹੈ।
ਅਗਲੇ ਮਹੀਨੇ ਰਸੋਈ ਸਾਡੀ ਤਿਆਰ ਹੋਣੀ ਚਾਹੀਦੀ ਆ।
ਲਓ ਵੀ ਰਸੋਈ ਵਾਲੀ ਠੀਕ ਆ ਜੀ, ਫਿਰ ਹੁਣ ਮਿਲੂਗੇ ਤੁਹਾਨੂੰ ਅਗਲੀ ਵੀਡੀਓ ਰਸੋਈ ਵਾਲੀ ਦੇ ਵਿੱਚ ਦੋ ਹਜ਼ਾਰ ਅਠਾਈ ਚ।
ਜਦ ਤਾਂ
ਬਸ
ਆ
ਉਹ ਬੱਲੇ
ਹੈ ਹੈ ਕਿੰਨੇ ਚ ਕਿੰਨੇ ਚ
ਲੈ, ਇੱਕ ਸਾਲ ਹੋਰ ਗਿਆ,
ਦੋ ਹਜ਼ਾਰ ਅਠਾਈ ਚ।
ਬਸ ਕਰੋ ਤੁਸੀਂ, ਟੇਕੇ ਢਕੇ ਰਹੋ।
ਇਹ ਕਿੱਥੇ ਪਹੁੰਚ ਗਿਆ ਆਪਣੀ ਅੱਬਾ,
ਚੰਗਾ ਜੀ ਫਿਰ,
ਇੱਕ ਸਾਲ ਹੋਰ ਗਿਆ।
ਇੰਨੀ ਲੰਬੀ ਦੱਸ ਕਿੱਥੇ?
ਕਮਾਲ ਦੀ ਗੱਲ ਹੈ ਰਵਿੰਦਰ, ਕਮਾਲ ਦੀ ਗੱਲ ਹੈ ਯਾਰ।
ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਹੁਣ ਅਗਲੇ ਵਲੌਗ 'ਚ।
ਤੁਹਾਡੇ ਘਰ ਆ, ਅਸੀਂ ਤੁਹਾਡੇ ਪਿੱਛੇ ਲੜੀ ਜਾਂਦੇ ਆ ਤੁਹਾਡੇ ਨਾਲੇ।
ਚੰਗਾ ਜੀ, ਮਿਲਦੇ ਤੁਹਾਨੂੰ ਹੁਣ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਿਰਚ ਸੁੱਟੀ ਜਾਂਦੀ ਨਾ ਕੱਢੀ।